ਜਦੋਂ pakistan ਤੇ ਹਿੰਦੁਸਤਾਨ ਬਣਿਆ ਤੇ ਸਾਡਾ ਸਾਰਾ ਪਰਿਵਾਰ pakistan ਚੋਂ ਉੱਠ ਕੇ ਤੇ ਇੰਡੀਆ ਦੇ ਵਿੱਚ ਆ ਗਿਆ। ਤੇ ਇੰਡੀਆ ਦੇ ਵਿੱਚ ਆ ਕੇ ਅਸੀਂ ਸਾਰੇ ਜਾਣੇ, ਜਾਣੀ ਜਿਹੜਾ ਮੇਰਾ ਦਾਦਾ ਜੀ ਸੀ ਉਹ ਇਕੱਲਾ ਸੀ, ਜਿਹੜੇ ਮੇਰਾ ਪੜਦਾਦਾ ਜੀ ਸੀ ਲਛਮਣ ਸਿੰਘ, ਉਹ ਤਿੰਨ ਭਰਾ ਸੀ, ਹਨਾ? ਤਿੰਨ ਭਰਾ ਸੀ ਨਾ, ਜੇ ਅਸੀਂ ਗਲਤ ਨਾ ਹੋਈਏ, ਹਨਾ?
ਤਿੰਨ ਤਿੰਨ ਤਿੰਨ।
ਤੇ ਉਹਨਾਂ ਦੇ ਨਾਮ ਸੀਗੇ, ਮੇਰੇ ਪੜਦਾਦਾ ਜੀ ਦਾ ਨਾਮ ਤਾਂ ਆਪਾਂ ਨੂੰ ਪਤਾ ਲਛਮਣ ਸਿੰਘ, ਤੇ ਉਹਨਾਂ ਦੇ ਭਰਾ ਦਾ ਨਾਮ ਭਗਵਾਨ ਸਿੰਘ ਤੇ ਹਰਨਾਮ ਸਿੰਘ ਸੀ, ਹਨਾ?
ਹਾਂ ਹਾਂ।
ਕਿਉਂਕਿ ਜਿਹੜੇ ਤਾਂ ਲਛਮਣ ਸਿੰਘ ਸੀ ਸਾਡਾ ਪੜਦਾਦਾ, ਉਹਨਾਂ ਦੀ ਔਲਾਦ ਤਾਂ ਆਪਣੇ ਪਰਿਵਾਰ ਚੋਂ ਹੋ ਗਈ ਸਾਰੇ ਦੇ ਵਿੱਚੋਂ, ਠੀਕ ਆ। ਤੇ ਜਿਹੜਾ ਲਛਮਣ ਸਿੰਘ ਦੀ ਔਲਾਦ ਸੀ, ਉਹ ਜਿਵੇਂ ਘਰਿਆਲੇ ਬੈਠ ਗਏ ਦੋ ਭਰਾ, ਇੱਕ ਇਹ ਹੋ ਗਏ, ਇਹ ਥੋੜਾ ਜਿਹਾ ਦੂਰ ਤੂਤੀ ਪਿੰਡ ਬੈਠ ਗਏ ਤੇ ਅਸੀਂ ਆ ਗਏ ਭਲੂਰ। ਤੇ ਹੁਣ ਜਿਹੜੇ ਸਾਡੇ ਪੜਦਾਦਾ ਜੀ ਸੀਗੇ, ਪੜਦਾਦਾ ਜੀ ਦੇ ਭਰਾ, ਉਹਨਾਂ ਦੀ ਜਿਹੜੀ ਫੈਮਿਲੀ ਹੈ, ਇੱਕ ਪਰਿਵਾਰ ਰਹਿੰਦਾ ਦਿਆਲਪੁਰੇ ਭਾਈ ਕਾ ਤੇ ਇੱਕ ਰਹਿੰਦਾ ਚੜਿੱਕ। ਤੇ ਅੱਜ ਅਸੀਂ ਇਹ ਸੋਚਿਆ, ਕਿਉਂਕਿ ਅਸੀਂ ਕਦੇ ਨਹੀਂ ਉੱਥੇ ਗਏ, ਪਤਾ ਨਹੀਂ ਗਏ ਕਦੇ ਵੀ।
ਨਾ।
ਉਹ ਚਲੋ ਆਉਂਦੇ ਰਹੇ ਸਾਡੇ ਡੈਡੀਆਂ ਕੋਲੇ ਜਾਂ ਤਾਏ ਚਾਚਿਆਂ ਕੋਲੇ ਸ਼ਾਇਦ ਆਉਂਦੇ ਰਹੇ ਆ, ਪਰ ਸਾਨੂੰ ਨਹੀਂ ਸੀ ਪਤਾ। ਅਸੀਂ ਅੱਜ ਚੱਲੇ ਆ ਬਾਈ ਦਿਆਲਪੁਰਾ ਭਾਈ ਕਾ, ਤੇ ਉੱਥੇ ਜਿਹੜੇ ਪੜਦਾਦਾ ਜੀ ਦਾ ਭਰਾ ਸੀ ਤੇ ਉਹਨਾਂ ਦੀ ਉਹਨਾਂ ਦੇ ਪਰਿਵਾਰ ਕੋਲੇ ਚੱਲੇ ਆ ਅੱਜ ਮਿਲਣ। ਅਸੀਂ ਚੱਲੇ ਆ ਪਹਿਲੀ ਵਾਰੀ, ਅਸੀਂ ਪੁੱਛ ਪੁੱਛ ਜਾਣਾ, ਬਾਕੀ ਪਿੰਡ ਆਪਾਂ ਨੂੰ ਪਤਾ ਭਗਤੇ ਭਾਈ ਦੇ ਨਾਲ ਹੀ ਆ। ਤੇ ਸਾਡਾ ਮਿਲਣ ਦਾ ਇਹੀ ਆ ਵੀ ਸਾਨੂੰ ਮੈਨੂੰ ਬਹੁਤ ਚਿਰ ਦੀ ਤਾਂਘ ਆ, ਜਿਵੇਂ ਮੈਂ ਲਹਿੰਦੇ ਪੰਜਾਬ 'ਚ ਵੀ ਆਪਦੇ ਪਿੰਡ ਜਾਣਾ ਚਾਹੁੰਦਾ, ਦਫਤੂ ਪਿੰਡ ਆ ਆਪਣਾ pakistan ਦੇ ਵਿੱਚ, ਤੇ ਉੱਥੇ ਮੈਂ ਜਲਦੀ ਜਾ ਰਿਹਾ। ਤੇ ਉਸ ਤੋਂ ਪਹਿਲਾਂ ਅਸੀਂ ਬੈਠੇ ਬੈਠੇ ਇਹੀ ਗੱਲਾਂ ਕਰਦੇ ਸੀ, ਕੁਝ ਦਿਨ ਹੋ ਗਿਆ ਮੇਰੇ ਕੋਲੇ ਆਇਆ ਸੀ, ਤੇ ਅਸੀਂ ਇਹੀ ਗੱਲਾਂ ਕਰਦੇ ਸੀ ਵੀ ਆਪਾਂ ਸਾਰਾ ਜਿਹੜਾ ਪਰਿਵਾਰ ਆ ਉਹ ਆਪਣਾ ਕਿੱਡਾ ਪਰਿਵਾਰ ਆ, ਹਨਾ?
ਹਾਂ, ਮਿਲ ਗਏ ਚੱਲ ਸਾਰਾ।
ਜੇ ਅਸੀਂ ਸਾਰੇ ਇੱਕ ਥਾਂ ਹੁੰਦੇ ਤਾਂ ਅਸੀਂ ਬਹੁਤ ਵੱਡਾ ਪਰਿਵਾਰ ਸੀ। ਹੁਣ ਕਿਉਂਕਿ ਜਦੋਂ pakistan ਹਿੰਦੁਸਤਾਨ ਦੀ ਵੰਡ ਹੋਈ ਤੇ ਸਾਡਾ ਸਾਰਾ ਪਰਿਵਾਰ ਵਿਛੜ ਗਿਆ, ਜਾਣੀ ਕਹਿਣ ਦਾ ਭਾਵ ਆ ਜਿਹੜੇ ਸਾਡੇ ਪੜਦਾਦਾ ਜੀ ਦੇ ਭਰਾ ਸੀਗੇ ਉਹ ਸਾਰੇ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਬੈਠ ਗਏ ਤੇ ਅਸੀਂ ਵੀ ਅਲੱਗ ਹੋ ਗਏ। ਸਾਡੇ ਦਾਦਾ ਜੀ ਦੇ ਵੀ ਪੁੱਤਰ ਦੋ ਇੱਥੇ ਭਲੂਰ ਹੋ ਗਏ ਤੇ ਤਿੰਨ ਘਰਿਆਲੇ ਗਏ ਚਲੇ, ਘਰਿਆਲੇ ਚੋਂ ਵੀ ਹੁਣ ਇਹ ਉੱਠ ਕੇ ਤੂਤੀ ਗਏ ਚਲੇ, ਜਾਣੀ ਸਾਰੇ ਨਾ ਅਲੱਗ-ਅਲੱਗ ਹੋ ਗਏ। ਤੇ ਅਸੀਂ ਕਹਿੰਦੇ ਸੀ, ਇਹ ਸੋਚਦੇ ਸੀ, ਇਹੀ ਗੱਲਾਂ ਕਰਦੇ ਸੀ ਵੀ ਜੇ ਸਾਰਾ ਪਰਿਵਾਰ ਇਕੱਠਾ ਹੁੰਦਾ ਤੇ ਸਾਡੀ ਸੌ ਡੇਢ ਸੌ ਦਾ ਵੋਟ ਹੀ ਬਣਨੀ ਸੀ, ਹਨਾ? ਚੱਲ ਆ ਜਾ। ਤੇ ਹੁਣ ਅਸੀਂ ਚੱਲੇ ਆਂ ਬਾਈ ਦਿਆਲਪੁਰਾ ਭਾਈ ਕਾ, ਤੇ ਉੱਥੇ ਜਾ ਕੇ ਪਰਿਵਾਰ ਨੂੰ ਮਿਲਦੇ ਆ। ਜਾਣਾ ਪਹਿਲੀ ਵਾਰੀ ਆ, ਲੱਭ ਕੇ ਜਾਣਾ, ਤੇ ਉਹਨਾਂ ਨਾਲ ਅੱਜ ਕਰਦੇ ਆ ਗੱਲਾਂ ਬਾਤਾਂ, ਕੁਛ ਪੁਰਾਣੀ ਹਿਸਟਰੀ ਉਹਨਾਂ ਤੋਂ ਵੀ ਕਰਦੇ ਆ ਪਤਾ, ਹਨਾ, ਕਿੱਦਾਂ ਕਿੱਦਾਂ ਹੋਈ ਆ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਹੁਣ ਚੱਲਦੇ ਆਂ ਦਿਆਲਪੁਰਾ। ਮੇਰੇ ਮਨ ਦੇ ਵਿੱਚ ਜਾਣੀ ਇਹ ਸਟਾ ਮੁੱਢ ਤੋਂ ਇਹੀ ਰਹਿੰਦੀ ਆ ਵੀ ਮੈਂ ਆਪਣਾ ਪਿੰਡ ਦੇਖਾਂ, ਹਨਾ। ਵੈਸੇ ਮੇਰਾ ਜੰਮਪਲ ਤਾਂ ਇੱਥੋਂ ਦਾ ਹੀ ਆ, ਮੈਂ ਜੰਮਿਆ ਇੱਥੇ, ਹਨਾ। ਵੈਸੇ ਮੈਨੂੰ ਇੱਕ ਤਾਂਘ ਜੀ ਰਹਿੰਦੀ ਆ ਵੀ ਸਾਰਾ ਪਰਿਵਾਰ, ਮੈਨੂੰ ਹਿਸਟਰੀ ਪਤਾ ਹੋਣੀ ਚਾਹੀਦੀ ਆ। ਤੇ ਇੱਕ ਗੱਲ ਹੋਰ ਆ, ਹਨਾ, ਕਈਆਂ ਨੂੰ ਨਹੀਂ ਪਤਾ ਹੋਣਾ, ਕਈਆਂ ਨੂੰ ਪਤਾ ਵੀ ਹੋਣਾ। ਤੇ ਮੈਨੂੰ ਦਾਦਾ ਜੀ ਤੋਂ ਲੈ ਕੇ ਤੇ ਮੈਨੂੰ ਪੰਜ ਛੇ ਨਾਵਾਂ ਤੱਕ ਮੈਨੂੰ ਯਾਦ ਆ, ਤੇ ਉਹ ਅੱਜ ਮੈਂ ਦੱਸ ਦਿੰਦਾ ਕਿਉਂਕਿ ਇਹ ਔਨ ਰਿਕਾਰਡ ਰਹਿ ਜਾਂਦਾ। ਮੇਰੇ ਦਾਦਾ ਜੀ ਦਾ ਨਾਮ ਆ ਅਜੈਬ ਸਿੰਘ, ਤੇ ਮੇਰੇ ਪੜਦਾਦਾ ਜੀ ਦਾ ਨਾਮ ਹੈ ਲਛਮਣ ਸਿੰਘ, ਤੇ ਉਸ ਤੋਂ ਅੱਗੇ ਲਛਮਣ ਸਿੰਘ ਤੋਂ ਅੱਗੇ ਹੈਗਾ ਜੀ ਬੱਗਾ ਸਿੰਘ, ਬੱਗਾ ਸਿੰਘ ਤੋਂ ਅੱਗੇ ਕਾਲਾ ਸਿੰਘ, ਤੇ ਕਾਲਾ ਸਿੰਘ ਤੋਂ ਅੱਗੇ ਜਵਾਲਾ ਸਿੰਘ। ਮੈਨੂੰ ਇੱਥੋਂ ਤੱਕ ਪਤਾ ਨਾਵਾਂ ਦਾ, ਜੇ ਤੁਹਾਨੂੰ ਵੀ ਇੱਥੋਂ ਤੱਕ ਪਤਾ ਤੇ ਤੁਸੀਂ ਜ਼ਰੂਰ ਕਮੈਂਟ ਕਰਿਆ ਜੋ। ਤੇ ਮੈਨੂੰ ਇੱਥੋਂ ਤੱਕ ਪਤਾ, ਤੇ ਮੈਂ ਹੁਣ ਜਲਦੀ ਨਾ ਇਹ ਸਾਰਾ ਜੋ ਵੀ ਨਾਮ ਹੋਣਗੇ ਤੇ ਉਹਨਾਂ ਨੂੰ ਮੈਂ ਲਿਖ ਕੇ ਨਾ ਸਾਰਿਆਂ ਨੂੰ ਤੇ ਇੱਕ ਨੰਬਰ ਪਲੇਟ ਤੇ ਘਰੇ ਲਾ ਕੇ ਰੱਖੂੰਗਾ, ਇਹ ਯਾਦਗਿਰੀ ਰਹਿੰਦੀ ਆ। ਅੱਜ ਅੱਜ ਕੱਲ੍ਹ ਦੇ ਬੱਚੇ ਜਿਹੜੇ ਛੋਟੇ, ਉਹਨਾਂ ਨੂੰ ਤਾਂ ਆਪਣੇ ਦਾਦਾ ਜੀ ਤੱਕ ਹੀ ਨਾਮ ਪਤਾ, ਉਹ ਵੀ ਸ਼ਾਇਦ ਨਾ ਪਤਾ ਹੋਣ, ਤੇ ਮੈਨੂੰ ਇੱਥੋਂ ਤੱਕ ਪਤਾ ਕਿਉਂਕਿ ਮੈਂ ਨਾ ਪੁਰਾਣੇ ਆਪਣੇ ਬਜ਼ੁਰਗਾਂ ਤੋਂ ਇਹ ਸੁਣਦਾ ਰਿਹਾ। ਤੇ ਅੱਜ ਇੱਕ ਇਹ ਵੀ ਦੇਖਣਾ ਚਾਹੁੰਦਾ ਵੀ ਚਲੋ ਸਾਡੇ ਜਿਹੜੇ ਦਾਦਾ ਜੀ ਆ, ਉਹਨਾਂ ਨੇ ਬੜਾ ਸਾਰਾ ਕੁਝ ਬਣਾਇਆ, ਬੜੀਆਂ ਮਿਹਨਤਾਂ ਕੀਤੀਆਂ ਤੇ ਉਹਨਾਂ ਕੋਲੇ ਜੱਦੀ ਜੱਦੀ ਜ਼ਮੀਨ ਤਾਂ ਥੋੜੀ ਸੀ, ਪਰ ਜਦੋਂ ਅਸੀਂ pakistan ਦੇ ਵਿੱਚੋਂ ਆਏ, ਆਪਣੇ ਕੋਲ ਲਗਭਗ ਕਿੰਨੀ ਜ਼ਮੀਨ ਹੋਊਗੀ ਘੱਟੋ ਘੱਟ ਇੱਥੇ ਜਾਣੀ ਉਹਨਾਂ ਨੇ ਸੌ ਕਿੱਲੇ ਦੇ ਕਰੀਬ ਹੋਊਗੀ, ਹਨਾ?
ਸੌ ਕਿੱਲਾ ਸੌ ਕਿੱਲਾ।
ਤੇ ਮੈਂ ਜ਼ਿੰਦਗੀ ਦਾ ਇੱਕ ਇਹ ਤਜਰਬਾ ਸ਼ੇਅਰ ਵੀ ਕਰਨਾ ਵੀ ਅਪ ਡਾਊਨ ਜ਼ਿੰਦਗੀ ਦੇ ਵਿੱਚ ਆਉਂਦੇ ਰਹਿੰਦੇ ਆ। ਕੋਈ ਪੀੜ੍ਹੀ ਹੁੰਦੀ ਆ ਉਹ ਅਪ ਹੁੰਦੀ ਆ, ਕਈ ਵਾਰੀ ਕੁਛ ਪੀੜ੍ਹੀਆਂ ਅਪ ਡਾਊਨ ਚੱਲਦੀ ਰਹਿੰਦੀ ਆ। ਇਹ ਜ਼ਿੰਦਗੀ ਦਾ ਇੱਕ ਸੰਘਰਸ਼ ਹੁੰਦਾ ਜਿਹੜਾ ਬੰਦਾ ਲੜਦਾ, ਪਰ ਸਾਡੇ ਜਿਹੜੇ ਦਾਦਾ ਜੀ ਪੜਦਾਦਾ ਜੀ ਉਹਨਾਂ ਨੇ ਬੜੀਆਂ ਮਿਹਨਤਾਂ ਕੀਤੀਆਂ, ਸੋ ਇੱਥੋਂ ਤੱਕ ਪਹੁੰਚਾਇਆ। ਅੱਜ ਤੱਕ ਉਹਨਾਂ ਦੀ ਬਦੌਲਤ ਆਪਾਂ ਇੱਥੋਂ ਤੱਕ ਤੁਰੇ ਫਿਰਦੇ ਆ। ਸੋ ਬਾਕੀ ਆਪਣੇ ਪਿਓ ਦਾਦਿਆਂ ਨੂੰ, ਦਾਦਿਆਂ ਪੜਦਾਦਿਆਂ ਨੂੰ ਜ਼ਰੂਰ ਯਾਦ ਰੱਖਿਆ ਕਰੋ। ਸੋ ਬਾਕੀ ਜ਼ਿਆਦਾ ਗੱਲਾਂ ਨਹੀਂ ਕਰਦੇ, ਉੱਥੇ ਜਾ ਕੇ ਅੱਜ ਦੇਖਦੇ ਆ। ਬਾਕੀ ਜਿੰਨੀ ਕੁ ਵੀਡੀਓ ਹੋਈ ਉੱਥੇ ਬਣਾਵਾਂਗੇ, ਬਾਕੀ ਚੱਲਦੇ ਆ। ਲਓ ਵੀ ਮਿੱਤਰੋ, ਅਸੀਂ ਦਿਆਲਪੁਰੇ ਭਾਈ ਕੇ ਗਏ ਆ ਪਹੁੰਚ ਤੇ, ਪਰ ਬਹੁਤ ਔਖਾ ਮੁਸ਼ਕਲ ਆ। ਇੱਕ ਦੋਵਾਂ ਨੂੰ ਪੁੱਛਿਆ ਤੇ ਦਿਆਲਪੁਰਾ ਥੋੜਾ ਜਿਹਾ ਅੱਗੇ, ਥੋੜਾ ਜਿਹਾ ਇੱਧਰ ਘਰ ਜਣੀ ਆਪਾਂ ਕਹਿ ਸਕਦੇ ਢਾਣੀਆਂ ਤੇ ਬੈਠੇ ਆ। ਤੇ ਹੁਣ ਜਾ ਕੇ ਪਤਾ ਕਰਦੇ ਆ ਵੀ ਉਹੀ ਘਰ ਆ ਹਨਾ, ਫੇਰ ਹੀ ਜਾ ਕੇ ਪਤਾ ਲੱਗੂਗਾ। ਬਾਕੀ ਦੇਖਦੇ ਆ ਬਾਈ, ਸਰਚਾਂ ਤੇ ਹੋਏ ਆ, ਸਰਚਾਂ ਵੀ ਜ਼ਰੂਰੀ ਆ ਜ਼ਿੰਦਗੀ 'ਚ। ਲਓ ਵੀ ਮਿੱਤਰੋ ਚੱਲ ਪਿਆ। ਇੱਧਰ ਟਿੱਬੇ ਹੈਗੇ ਆ ਜੀ ਹਨਾ, ਉਹ ਸਾਹਮਣੇ, ਉਹ ਸਾਹਮਣੇ ਟਿੱਬੇ ਹੈਗੇ ਇੱਥੇ, ਇੱਧਰ ਨੂੰ ਵੀ ਹੈਗੇ ਆ। ਟਿੱਬੇ ਜੇ ਕੋਲੇ ਗਿਆ ਬਾਹਰ ਘਰ, ਹੁਣ ਜਾ ਕੇ ਦੇਖਦੇ ਆ।
ਜਿਹੜਾ ਲਛਮਣ ਸਿੰਘ ਸੀ ਉਹਦੀ ਤਾਂ ਮਤਲਬ ਜੈਬ ਸਿੰਘ ਹੋ ਗਿਆ।
ਜੀ।
ਤੇ ਜਿਹੜਾ ਹੈਗਾ ਸੀ ਆਪਣਾ ਭਗਵਾਨ ਸਿੰਘ, ਉਹ ਉਹਦੇ ਹੈਗੇ ਸੀ ਇੱਕ ਸ਼ਬੇਗ ਸਿੰਘ ਤੇ ਹਰਬੰਸ ਸਿੰਘ ਤੇ ਇੰਦਰ ਸਿੰਘ, ਤਿੰਨ ਉਹਦੇ ਹੋ ਗਏ।
ਹਾਂਜੀ। ਹੂੰ ਠੀਕ ਆ। ਅੱਛਾ, ਭਗਵਾਨ ਸਿੰਘ ਦੇ।
ਹਾਂ।
ਠੀਕ ਆ।
ਤੇ ਜਿਹੜਾ ਹੈਗਾ ਸੀ ਆਪਣਾ ਹਰਨਾਮ ਸਿੰਘ, ਉਹਦਾ ਹੈਗਾ ਸੀ ਰੰਗਾ ਸਿੰਘ ਤੇ ਕਰਤਾਰ ਸਿੰਘ।
ਹਰਨਾਮ ਸਿੰਘ ਜੀ, ਅੱਛਾ, ਹਰਨਾਮ ਸਿੰਘ ਦੇ ਦੋ ਪੁੱਤਰ ਸੀ।
ਹਰਨਾਮ ਸਿੰਘ ਦੇ ਦੋ ਤੇ ਉਹਨਾਂ ਦੇ ਗਾਂਹ- ਉਹਨਾਂ ਦੇ ਵੀ ਗਾਂਹ ਦੱਸਣੇ।
ਹਾਂਜੀ।
ਉਹਨਾਂ ਉਹਦੇ ਗਾਂਹ ਹੈਗਾ ਸੀ ਸੁੱਚਾ ਸਿੰਘ, ਦਲੀਪ ਸਿੰਘ ਤੇ ਨੋਕ ਸਿੰਘ, ਤਿੰਨ ਉਹਦੇ ਹੋ ਗਏ।
ਹੂੰ ਠੀਕ ਆ। ਠੀਕ ਠੀਕ ਆ ਜੀ।
ਤੇ ਕਰਤਾਰ ਸਿੰਘ ਦੇ ਹੋ ਗਏ ਸੌਣ ਸਿੰਘ ਤੇ ਮੋਹਨ ਸਿੰਘ ਤੇ ਬਚਨ ਸਿੰਘ, ਤਿੰਨ ਹੀ ਇਹਦੇ ਹੋ ਗਏ।
ਹੂੰ ਠੀਕ ਆ। ਬਚਨ ਸਿੰਘ। ਇਹ ਸਾਰੇ ਇੱਥੇ ਦਿਆਲਪੁਰੇ ਆ।
ਇਹ ਦਿਆਲਪੁਰੇ।
ਤੇ ਭਗਵਾਨ ਸਿੰਘ ਦੀ ਔਲਾਦ?
ਉਹ ਸ਼ਬੇਗ ਸਿੰਘ ਤੇ ਹਰਬੰਸ ਸਿੰਘ ਦਾ ਉੱਥੇ ਚੜਿੱਕ ਤੇ ਇੰਦਰ ਸਿੰਘ ਇੱਥੇ।
ਅੱਛਾ ਜੀ। ਇੰਦਰ ਸਿੰਘ ਇੱਥੇ ਆ।
ਹਾਂ।
ਠੀਕ ਆ। ਇਹ ਲਛਮਣ ਸਿੰਘ ਦੇ, ਇਹ ਲਛਮਣ ਸਿੰਘ ਹੁਣੀ ਤਿੰਨ ਭਰਾ ਸੀ।
ਇਹ ਲਛਮਣ, ਇਹ ਲਛਮਣ ਸਿੰਘ ਦੇ।
ਠੀਕ ਆ। ਤੇ ਇੱਕ ਹੋ ਗਏ ਸਾਡੇ, ਸਾਡਾ ਹੋ ਗਿਆ ਅਜੈਬ ਸਿੰਘ ਕੱਲਾ ਦਾਦਾ ਜੀ।
ਹਾਂ, ਤੁਹਾਡਾ ਗੱਲ ਹੈ।
ਤੇ ਅਸੀਂ ਗਾਂਹ ਉਹਦੀ ਔਲਾਦ ਹੋ ਗਈ।
ਹਾਂ, ਗਾਂਹ ਤੁਸੀਂ।
ਤੇ ਜ਼ਮੀਨ ਫਿਰ ਉੱਥੋਂ ਜਿਹੜੀ pakistan ਦੇ ਵਿੱਚ, ਉਹ ਕਿਵੇਂ ਫਿਰ ਇੱਥੇ ਆਈ ਆਪਾਂ ਨੂੰ?
ਉਹ ਤੁਹਾਡੇ ਬਹੌਲਪੁਰ ਵਾਲੇ ਜਿਹੜੇ ਮੁਰੱਬੇ ਸੀ, ਉਹ ਆਏ ਭਲੂਰ, ਚੜਿੱਕ, ਮੋਠਾਂ ਵਾਲੀ।
ਹੂੰ ਅੱਛਾ, ਜਿੰਨੀ ਬਹੌਲਪੁਰ ਦੀ ਸੀ।
ਤਿੰਨਾਂ ਜਣਾਂ ਤਿੰਨਾਂ ਨੂੰ ਇਹ ਆਪਣੇ ਨੂੰ ਜੈ ਸੋਹਣੂ ਤਾਂ ਭਲੂਰ ਪੈ ਗਈ ਤੇ ਰੰਗਾ ਸੋਹਣੂ ਦੋਹਾਂ ਨੂੰ, ਤੇ ਇਹਨਾਂ ਨੂੰ ਆਪਣੇ ਨੂੰ, ਇਹਨਾਂ ਨੂੰ ਸ਼ਬੇਗ ਸੋਹਣਾ ਨੂੰ ਇੱਥੇ ਪੈ ਗਈ ਚੜੇਕ ਤਿੰਨਾਂ ਭਰਾਵਾਂ ਨੂੰ, ਤੇ ਇੱਥੇ ਖਰੀਦੀ ਆ ਕੇ।
ਠੀਕ ਆ, ਠੀਕ ਆ। ਚੜੈਕ ਪੈ ਗਈ। ਅੱਛਾ, ਇੱਥੇ ਖਰੀਦੀ ਹੈ।
ਹਾਂ, ਜਿਹੜੀ
ਤੇ ਜਿਹੜੀ ਦਫਤੂ ਦੀ ਸੀ?
ਉਹ ਘਰਿਆਲੇ ਸੀ, ਉਹ ਘਰਿਆਲੇ ਉਹ ਇਹਨਾਂ ਨੇ ਵੇਚ ਬੂਝ ਕੇ ਫਿਰ ਪਤਾ ਨਹੀਂ ਇੱਥੇ ਲੈ ਲਈ ਕਿ ਉੱਥੇ ਲੈ ਲਈ।
ਅੱਛਾ, ਜਿਹੜੀ ਦਫਤੂ, ਠੀਕ ਹੈ, ਜਿਹੜੀ ਜਾਣੀ ਘਰਿਆਲੇ ਉਹ ਦਫਤੂ ਵਾਲੀ ਹੈ।
ਘਰਿਆ ਉਹ ਘਰਿਆਲੇ ਪਈ ਸੀ ਸਾਰਿਆਂ ਨੂੰ ਦਬਥੂ ਵਾਲੀ।
ਬੌਲਪੁਰ ਦੀ ਭਲੂਰ ਪੈ ਗਈ
ਹਾਂ, ਉਹ ਭਲੂਰ ਪੈ ਗਈ ਮਰੱਬੇ ਸੀ ਜਿਹੜੇ।
ਮੁਰੱਬੇ। ਠੀਕ ਆ। ਤੇ ਜਿਹੜੇ ਹੋ ਗਏ ਆਪਣੇ ਰਾਜ ਸਿਉਂ ਤੁਸੀਂ ਕਹਿੰਦੇ ਸੀ,
ਰਾਸ ਉਹਦੀ ਵੀ ਉੱਥੇ, ਉਹ ਉਹਦੀ ਵੀ ਘਰਿਆਲੇ ਹੀ ਵੀ ਜ਼ਮੀਨ ਘਰਿਆਲੇ ਸੀ ਤੇ ਇੱਥੇ ਖਰੀਦੀ ਸੀ ਆ ਕੇ, ਇੱਥੋਂ ਵਾਲੀ ਵੇਚ ਕੇ ਜ- ਬੂੰਦੀ ਕੋਠੇ ਗਏ ਜਿਹੜੇ।
ਨਹੀਂ ਉਹ ਕਿਹੜੇ ਚੋਂ ਅੱਗੋਂ ਆਇਆ ਆਪਣਾ? ਨਹੀਂ, ਉਹ ਜਿਹੜਾ ਰਾਜ ਸਿੰਘ ਸੀ ਉਹ ਕਿਹਦਾ ਸੀ ਪੁੱਤਰ?
ਉਹ ਸੋਹਣ ਸੋਹਣਾ ਸੀ ਮੰਨਾ।
ਸੋਹਣ ਸਿੰਘ ਦਾ।
ਹਾਂ, ਪੁਰਾਣੇ ਬੁੱਢੇ ਸੀ ਜਿਹੜੇ।
ਅੱਛਾ,
ਤੇ ਭਾਗ ਸਿੰਘ ਸੁੰਦਰ ਸਿੰਘ ਦਾ ਸੀ। ਉਹ ਭਰਾ ਹੀ ਨਾ ਸੋਹਣ ਸੋਹ ਤੇ ਸੁੰਦਰ ਸਿੰਘ।
ਠੀਕ ਆ। ਉਹ ਇੰਨਾ ਨਹੀਂ ਪੁੱਛਿਆ।
ਉਦੋਂ ਤੂੰ ਹੈਗਾ ਸੀ ਜਦੋਂ ਬੁੱਢੇ ਤੇ ਜਿਉਂਦੇ
ਇਹਨੂੰ ਧਿਆਨ ਨਹੀਂ ਕੀਤਾ ਇਹਨਾਂ ਮੈਂ, ਨਹੀਂ ਤੇ ਮੈਂ ਉਦੋਂ ਮੈਂ
ਹਾਂ, ਕਹਿੰਦਾ ਮੈਂ ਪੜਦਾਦਾ ਵੀ ਦੇਖਿਆ ਚੰਗੀ ਤਰ੍ਹਾਂ।
ਹੈਗਾ,
ਹੂੰ, ਪਰ ਉਦੋਂ ਇੰਨਾ ਨਹੀਂ ਸੀ ਨਾ ਪਤਾ ਹੁੰਦਾ ਵੀ ਪੁੱਛ ਲਈਏ।
ਉਦੋਂ ਫਿਰ ਕੀ ਪਤਾ ਸੀ ਗੱਲ,
ਹਾਂਜੀ ਹਾਂਜੀ।
ਜੇ ਮੈਨੂੰ ਪਤਾ ਹੁੰਦਾ ਤੇ ਮੈਂ ਪੁੱਛ ਹੀ ਲੈਂਦਾ,
ਸਹੀ ਗੱਲ। ਹਾਂ
ਹੂੰ,
ਬਾਪੂ ਤੁਸੀਂ ਕਿੰਨੇ ਭਰਾ?
ਹਾਂ,
ਕਿੰਨੇ ਭਰਾ ਸੀ, ਇਸ ਪਾਸੇ ਧਿਆਨ ਨਹੀਂ ਸੀ।
ਹਾਂ, ਤੇ ਗਾਂਹ ਮੈਂ ਉਹਦਾ ਪਿਓ ਦਾ ਪੁੱਛ ਲੈਂਦਾ ਵੀ ਤੇਰੇ ਪਿਓ ਦਾ ਕੀ ਆ। ਹਾਂ, ਸਾਰੀਆਂ ਪੁੱਛ ਲੈਂਦਾ ਤੇ ਉਹਦੇ ਮੈਂ
ਹਾਂ,
ਮੇਰਾ
ਪੁੱਛ।
ਲਛਮਣ ਸਿੰਘ ਦੇ ਪਿਓ ਦਾ ਨਾਂ ਸੀਗਾ ਆਪਣਾ।
ਤੇ ਫਿਰ ਆਪਣੇ।
ਲਓ ਵੀ ਆਹ ਬਾਪੂ ਜੀ ਜਿਹੜੇ ਤੁਸੀਂ ਆ ਵੀਡੀਓ ਦੇਖੀ ਹੈ ਨਾ, ਤੇ ਇਹ ਬਾਪੂ ਜੀ ਜਾਣੀ ਆਪਣੇ ਅੱਗੇ ਤਾਏ ਚਾਚਿਆਂ ਚੋਂ ਇੱਥੇ ਰਹਿੰਦੀ ਹੈ, ਤੇ ਅੱਗੇ ਜਾ ਕੇ ਉਹਨਾਂ ਦੇ ਆਪਣੇ ਜਿਹੜੇ ਪੜਦਾਦਾ ਜੀ ਦੇ ਤਿੰਨ ਭਰਾ ਸੀਗੇ, ਉਹ ਮੈਂ ਨਾਂ ਸਹੀ ਸੀਗੇ, ਤੇ ਹੁਣ ਆਪਾਂ ਉਹਨਾਂ ਦੇ ਵੀ ਪਰਿਵਾਰ ਨਾਲ ਸਾਰੇ ਨਾਲ ਮਿਲਦੇ ਆਂ।
ਮੁੰਡਾ ਮੰਗ ਉਹ ਜਿਉੜਾ ਮੰਗਦੇ ਸੀ।
ਇਹ ਆ ਜੀ ਸਾਡਾ ਬਾਪੂ। ਸਾਡੇ ਲਛਮਣ ਸਿੰਘ ਦਾ ਭਰਾ ਸੀ ਹਰਨਾਮ ਸਿੰਘ, ਤੇ ਹਰਨਾਮ ਸਿੰਘ ਦਾ ਇੱਕ ਰੰਗਾ ਸਿੰਘ ਸੀ ਤੇ ਇੱਕ ਕਰਤਾਰ ਸਿੰਘ।
ਕਿਉਂ ਹੂੰ
ਇਹ ਹੈਗਾ ਜੀ ਕਰਤਾਰ ਸਿੰਘ ਦਾ ਪੁੱਤਰ ਗੁਰਬਚਨ ਸਿੰਘ।
ਤੇ ਉਹ ਤੁਹਾਨੂੰ ਅਹ, ਸੱਦਦੇ ਹੋ?
ਹਾਂ,
ਉਹ ਇੱਥੇ ਉਹ ਉਹਨੇ ਘੱਲਿਆ ਸੀ ਬ- ਤੇ ਮੁੜ ਕੇ ਨਾ ਮਿਲਾਇਆ ਨੇ। ਜਿਉੜਾ ਮਰ ਗਿਆ, ਯੂਪੀ ਚ ਗਿਆ ਚਲਿਆ।
ਠੀਕ ਹੈ ਜੀ।
ਹੂੰ
ਤੇ ਇਹ ਬਾਪੂ ਨੂੰ ਅੱਜ ਅਸੀਂ ਮਿਲ ਲਏ ਆ, ਤੇ ਇਹ ਸਾਡੀ ਅੰਸ਼ਵੰਸ਼ ਸਾਡਾ ਦਾਦਾ ਜੀ ਲੱਗਾ ਸਾਡਾ ਬਾਪੂ।
ਹੂੰ
ਤੇ ਅੱਜ ਬੜੀ ਖੁਸ਼ੀ ਹੋਈ ਸਾਰੇ ਮਿਲ ਕੇ, ਤੁਹਾਨੂੰ ਸਾਰੇ ਘਰ ਦਿਖਾਊਂਗਾ ਮੈਂ ਆਪਣੇ।
ਹੂੰ
ਤੇ ਆ ਬਾਪੂ ਜੀ ਨਾਲ ਮੁਲਾਕਾਤ ਹੋਈ ਆ, ਤੇ ਬਾਬਾ ਸਾਰਿਆਂ ਨਾਲ ਇਦਾਂ ਹੀ ਮੁਲਾਕਾਤ ਕਰਾਵੇ, ਤੇ ਜਿੰਨੇ ਵੀ ਸਾਰੇ ਅਸੀਂ ਪਰਿਵਾਰ ਆ ਤੇ ਸਾਰੇ ਇੱਕ ਦੂਜੇ ਨਾਲ ਆਈਏ ਜਾਈਏ ਮਿਲੀਏ, ਤੇ ਚੰਗਾ ਲੱਗਾ। ਕਿਵੇਂ ਲੱਗਾ ਤੈਨੂੰ?
ਹਾਂ, ਠੀਕ ਠਾਕ, ਹਾਂ, ਵਧੀਆ।
ਘੈਂਟ ਲੱਗਾ?
ਜੀਤੇ ਦਾ ਇਹਨੇ ਸਾਕ ਕਰਾਇਆ ਸੀ ਇਹਨੇ ਨੋਖੇ ਨੇ।
ਠੀਕ ਹੈ ਜੀ, ਠੀਕ ਹੈ ਜੀ। ਤੁਹਾਡੀ ਉਮਰ ਕਿੰਨੀ ਹੋ ਗਈ ਹੁਣ?
ਕੀ ਕੀ ਆਹੋ, ਇਹਨੇ ਸਾਕ ਕਰਾਇਆ ਸਾਕ ਮੇਰੇ ਪਿਓ ਨੇ,
ਹਾਂ ਹਾਂ,
ਹਾਂ, ਇਹਨਾਂ ਨੇ ਕਰਾਇਆ।
ਇਹ- ਇਹਨੇ ਨੋਖੇ
ਆਹੋ ਇਹਨੇ ਕਰਾਇਆ ਸੀ
ਹੂੰ,
ਨੇ ਕਰਾਇਆ ਤੇ।
ਆ, ਨ- ਨੋਖੇ ਦੇ ਪਿਓ ਮਾਂ ਹੈ।
ਕਿੰਨੀ ਉਮਰ ਹੋ ਗਈ ਬਾਪੂ ਤੁਹਾਡੀ?
ਹਾਂ,
ਹੈਂ,
ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੋ ਗਈ ਪੰਜਾਸੀ ਕੁ, ਪੰਜਾਸੀ ਅੱਛਾ ਪੰਜਾਸੀ।
ਪਚਾਸੀ ਸਾਲ
ਉਹ ਮੇਰਾ pakistan ਦਾ ਜਨਮ ਉੱਧਰ ਦਾ, ਬਹਾਵਲਪੁਰ ਦਾ।
ਦੇ ਦਫਤੂ ਪਿੰਡ ਦਾ।
ਆ ਦਸੂ ਤੋਂ ਪਰੇ ਬਹਾਵਲਪੁਰ ਰਹੇ ਤਿੰਨ ਤਿੰਨ ਸਾਲ ਮਗਰੋਂ ਆਏ ਆ pakistan ਬਣੇ ਤੋਂ, ਤਿੰਨ ਸਾਲ ਉੱਧਰ ਹੀ ਰਹੇ।
ਹਾਂ ਹਾਂ ਹਾਂ, ਉੱਥੋਂ ਦਾ। ਹੁਣ ਆਪਣਾ ਤੁਹਾਨੂੰ ਪਤਾ ਉੱਥੇ ਘਰ ਦਾ ਕੋਈ ਨਹੀਂ ਪਤਾ?
ਅੱਜ ਇਹ ਘਰ ਵੇਖਿਆ ਮੇਰੇ ਸੇ ਇੰਨੀ ਸੁਰਤ ਨਹੀਂ ਉਧਰ ਕਿਰਾਇਆ ਨਾ ਦਸੂ ਆ pakistan ਦਾ, ਉੱਧਰ ਦਾ ਬਹਾਵਲਪੁਰ ਦਾ।
ਅੱਛਾ ਅੱਛਾ। ਜਨਮ ਜਾਣੀ pakistan ਦਾ, ਬੌਲਪੁਰ ਦਾ।
ਹੂੰ।
ਫਿਰ ਤੁਹਾਡੇ ਬਾਪੂ ਜੀ ਬੌਲਪੁਰ ਰਹਿੰਦੇ ਸੀ?
ਆਏ ਬੋਲ ਅਸੀਂ ਬਹੁਤ ਚਾਰ, ਮੈਂ ਤੇ ਸੌਣਾ ਤੇ ਆਪਣਾ ਅਸੀਂ ਮੇ- ਇੱਕ ਮੇਰੀ ਭੈਣ, ਚਾਰ ਜੀ ਅਸੀਂ ਉੱਧਰ ਸੀ।
ਹੂੰ।
ਮੇਰੀ ਮਾਂ ਆਸਰਾ ਦੀ, ਮੈਂ ਫਿਰੋਜ਼ਪੁਰ ਆਸਰਾ, ਤੇ ਦੂਜੇ ਇਹ ਸੀ ਚਾਚਾ ਤੇ ਨਾਲ ਇਹ ਚਾਚੀਆਂ ਸੀ।
ਅੱਛਾ, ਅਸਲ ਇਹ ਚਾਚਾ। ਹੂੰ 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 ਹੂੰ।
ਦੀਪੋ ਵਿਆਹੀ ਸੀ, ਦੂਜੀਆਂ ਨਾਲ ਸੀ ਜੀਤੋ, ਦੀਪਾ, ਦੂ ਤਿੰਨ ਮੁੰਡੇ ਤੇ ਇੱਕ ਉਹ, ਇੱਕ ਜਿਉਣਾ, ਇੱਕ ਇੱਕ ਉਹਨਾਂ ਦਾ ਝੋਲਾ ਦਾ ਸੀ ਨੈਣਾ, ਤੇ ਸਾਡਾ ਪੂਰਾ ਟੱਬਰ ਸੀ, ਬਾਰਾਂ ਤੇਰਾਂ ਜੀ ਹੈ।
ਠੀਕ ਆ। ਹੂੰ। ਠੀਕ ਹੈ, ਨੈਣਾ। ਠੀਕ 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 ਠੀਕ।
ਸਰੈਣਾ ਸਰੈਣਾ
ਆਹ, ਨੈਣਾ ਨੈਣਾ
ਸਰੈਣਾ, ਨੈਣਾ, ਠੀਕ, ਨੈਣਾ
ਨੈਣਾ
ਹਾਂ, ਤੇ ਉਹਦੇ ਨਾਲ ਜਿਉਣਾ ਸੀ, ਉਹ ਕਹਿੰਦਾ ਮੁੰਡਾ ਨਾਲ ਲਿਆ ਸੀ।
ਜਿਉਣਾ। ਹੂੰ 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 ਹੂੰ।
ਹੂੰ। ਵੀਰੋ ਨੇ
ਠੀਕ ਹੈ, ਠੀਕ ਹੈ। ਸੋ ਸਾਡਾ ਪਰਿਵਾਰ ਬਹੁਤ ਵੱਡਾ, ਪਰ ਅਸੀਂ pakistan ਚੋਂ ਜਦੋਂ ਉਧਰੋਂ ਉੱਜੜ ਕੇ ਆਏ ਤੇ ਅਸੀਂ ਅਲੱਗ-ਅਲੱਗ ਹੋ ਗਏ ਸਾਰੇ।
ਹੂੰ ਉਹ ਕੋਈ ਵੀਰੋ ਦੇ ਉੱਥੇ ਬੈਠੇ ਸੀ ਆਪਣੇ ਘਰਿਆਲੇ ਆਸ ਪਾਸ ਮੰਗਲ ਵੇਖ ਲੈ, ਉਹ ਸੀ ਉਹਦੇ ਪੇਕੇ ਬੁੱਕੇ
ਬਹੁਤ ਵੱਡਾ ਪਰਿਵਾਰ ਸਾਡਾ। ਹੂੰ ਹੂੰ ਹੂੰ। ਹਾਂਜੀ ਹਾਂਜੀ।
ਮੰਗਲ ਆਹ ਲੰਮਾ ਹੈਗਾ, ਹਾਂ ਹਾਂ, ਲੰਮਾ
ਮੰਗਲ ਲੰਮਾ।
ਤੈਨੂੰ ਥੋੜਾ ਵੱਧ ਪਤਾ, ਤੈਨੂੰ ਪਤਾ ਪੂਰਾ।
ਹਾਂ, ਮੰਗਲ ਲੰਮਾ।
ਅਸੀਂ ਬਸ ਘਰ 'ਚ ਸਾਡੇ ਨਾਲ ਸੀ ਸਾਹਮਣੇ ਵਿੱਚ ਆਹ ਇੱਧਰ ਸਾਡਾ ਘਰ ਸੀ, ਇੱਧਰ ਸਾਡਾ ਸੀ।
ਹਾਂ, ਨਾਲੋਂ ਨਾਲ। ਹੂੰ, ਜੀ ਜੀ। ਹੂੰ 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 ਹੂੰ।
ਹੂੰ, ਤੇ ਇੱਧਰ ਇਹਨਾਂ ਦੇ ਇੰਦਰ ਕੇ ਸੀ, ਉਹਨਾਂ ਮੱਝਾਂ।
ਲਓ ਜੀ, ਆਹ ਹੈ ਘਰ ਸਾਰੇ, ਆਹ ਲੈਣ ਵਾਰ ਆ ਸੜਕ ਤੇ, ਆਹ ਜਿਹੜੀਆਂ ਤੁਸੀਂ ਦੇਖਦੇ ਹੋ, ਇਹ ਆਪਣੇ ਜਾਣੀ ਪੜਦਾਦੇ ਦੇ ਭਰਾ ਦੇ ਜਿਹੜੀ ਅੱਗੇ ਲਾਦ ਆ ਹੁਣ ਉਹਨਾਂ ਦੇ ਆ। ਤੇ ਆਹ ਜਿਹੜੇ ਆ, ਆਹ ਪਿੱਛੇ ਦੋ ਤਿੰਨ ਘਰ ਤੇ ਇੱਕ ਆਹ ਲੰਮੇ, ਆਹ ਦਾ ਕੁੰਡਾ ਲੱਗਾ। ਉਹ ਪਰਲੇ ਘਰੇ ਅਸੀਂ ਪਹਿਲਾਂ ਜਾਏ ਸੀ, ਹੁਣ ਉਧਰੋਂ ਬਾਪੂ ਆਪਣੇ ਤੋਂ ਲਈ ਸਾਰੀ ਜਾਣਕਾਰੀ। ਹੁਣ ਆਹ ਬੂਹਾ ਖੜਕਾ, ਇੱਧਰ ਤਾਂ ਹੈ ਨਹੀਂ ਕਹਿੰਦੇ ਕੋਈ। ਇੱਧਰ ਇੱਧਰ ਚੱਲ। ਭੁੱਲਰ, ਜਗਜੀਤ ਸਿੰਘ ਭੁੱਲਰ।
ਉਹ ਮਤਲਬ ਬਾਹਰ ਸੀ ਪਿੰਡ ਦੇ, ਘੋੜੀ ਤੇ ਆ ਰਿਹਾ ਸੀ।
ਹੂੰ।
ਉਹ ਮਜ਼੍ਹਬੀ ਸਿੰਘ ਸੀ ਤੇ ਦੋਵੇਂ ਮਤਲਬ ਜੀ ਤੇ ਤੁਰੇ ਆਉਂਦੇ,
ਜੀ। ਅੱਛਾ।
ਤੇ ਇਹਨੇ ਕੁੜੀ ਪਛਾਣ ਲਈ ਵੀ ਸਾਡੇ ਪਿੰਡ ਦੀ ਹੈ।
ਹੂੰ। ਠੀਕ ਆ।
ਘੋੜੀ ਤੋਂ ਉਤਰ ਗਿਆ, ਉਹਨੂੰ ਪ੍ਰਾਹੁਣੇ ਨੂੰ ਜਿਹੜਾ ਮਜ਼੍ਹਬੀ ਸਿੰਘ ਸੀ ਉਹਨੂੰ ਘੋੜੀ ਤੇ ਬਿਠਾਇਆ, ਆਪ ਘੋੜੀ ਫੜ ਲਈ, ਨਾਲ ਕੁੜੀ ਨੂੰ ਬਿਠਾਇਆ ਪਿੱਛੇ, ਆਪ ਤੁਰ ਕੇ ਆਇਆ।
ਹੂੰ। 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 ਜੀ। ਠੀਕ, ਸਹੀ ਹੈ ਜੀ।
ਉਹਨੇ ਜਾ ਕੇ ਪਿੰਡ 'ਚ ਦੱਸਿਆ ਵੀ ਫਲਾਨਾ ਬੰਦਾ ਕੌਣ ਸੀ।
ਹੂੰ। ਹੂੰ।
ਉਹ ਕਹਿੰਦੇ ਕਿਤੇ ਘੋੜੀ ਆ ਤੇ ਬਾਪੂ ਰੰਗਾ ਸਿੰਘ ਹੈ।
ਹਾਂ, ਰੰਗਾ ਸਿੰਘ।
ਕਹਿੰਦੇ ਉਹਨੇ ਮੇਰੀ ਇੰਨੀ ਇੱਜ਼ਤ ਕੀਤੀ ਹੈ।
ਹੂੰ। ਨਹੀਂ, ਕਹਿੰਦੇ ਉਹ ਡੀਲ ਡੋਲ ਦਾ ਵੀ ਪੂਰਾ ਖੁੱਲਾ ਡੁੱਲਾ ਸੀਗਾ ਰੰਗਾ ਸਿੰਘ
ਉਹ ਕਹਿੰਦੇ ਭਾਵੇਂ ਤੂੰ ਮਜ਼੍ਹਬੀ ਸਿੰਘ ਹੈ ਤਾਂ ਜਵਾਈ ਹੈ ਨਾ ਪਿੰਡ ਦਾ।
ਜੋ। ਹਾਂ ਜੀ ਜੀ ਜੀ।
ਪੁਰਾਣੇ ਬੰਦੇ ਦੀ ਸੋਚ ਇੱਥੋਂ ਤੱਕ ਡੂੰਘੀ ਸੀ।
ਇੱਥੋਂ ਤੱਕ। ਜੀ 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 ਜੀ।
ਅੱਜ ਕੱਲ੍ਹ ਕੋਈ ਪੁੱਛਦਾ?
ਜੀ।
ਕੋਲ ਦੀ ਲੰਘ ਜਾ, ਗੱਡੀ ਖਾਲੀ ਹੋਵੇ, ਕੋਈ ਰੋਕਦਾ ਹੀ ਨਹੀਂ।
ਨਹੀਂ ਰੋਕਦਾ, ਸਹੀ ਗੱਲ ਹੈ ਜੀ।
ਨਹੀਂ ਰੋਕਦਾ। ਪੁਰਾਣੇ ਬੰਦੇ ਦੀ ਸੋਚ ਜਿਹੜੀ ਸੀ ਬੜੀ ਤਗੜੀ ਸੋਚ ਸੀ।
ਜੀ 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 ਜੀ। ਤਗੜੀ ਸੋਚ, ਸਹੀ ਗੱਲ ਹੈ ਜੀ।
ਹਾਂਜੀ, ਇਹ ਚੀਜ਼ਾਂ ਹੁੰਦੀਆਂ, ਮਤਲਬ ਅੱਜ ਵੀ ਯਾਦ ਆਪਾਂ ਤਾਂ ਹੀ ਕਰਦੇ ਹਾਂ
ਤਾਂ ਹੀ ਕਰਦੇ ਆ ਜੀ, ਜੇ ਸਾਨੂੰ ਕਿਸੇ ਨੇ ਮਾੜਾ ਮੋਟਾ ਦੱਸਿਆ, ਹਾਂ, ਤਾਂ ਹੀ ਸਾਨੂੰ ਪਤਾ ਲੱਗਾ ਜੀ।
ਜੇ ਪੁਰਾਣੇ ਬੰਦੇ ਨੇ ਕੰਮ ਕੀਤੇ ਆ। ਹਾਂ, ਆਹ ਜਿਹੜਾ ਚੜੇਕ ਵਾਲਾ ਸੀ,
ਹਾਂਜੀ।
ਸ਼ਬੇਗ ਸਿੰਘ, ਇਹ ਝੋਟਾ ਲੈ ਕੇ ਜਾ ਰਹੇ ਇੱਥੋਂ।
ਜੀ ਜੀ ਜੀ। ਠੀਕ ਆ।
ਆ ਰੌਂਤਾ ਪਿੰਡ ਪੈਂਦਾ ਇੱਥੇ, ਉੱਥੇ ਛੱਪੜ 'ਚ ਝੋਟਾ ਬੜਾ ਮਾਰਦਾ ਸੀ।
ਹਾਂਜੀ। ਹੂੰ।
ਇਹਦੇ ਕੋਲ ਖੁੰਡਾ ਬੜਾ ਭਾਰਾ ਸੀ ਤੇ ਇਹਦੀ ਬਾਂਹ ਵੱਢੀ ਗਈ ਸੀ ਇੱਕ ਟੋਕੇ 'ਚ ਬਾਪੂ ਸ਼ਬੇਗ ਸਿੰਘ ਦੀ।
ਠੀਕ ਆ। ਅੱਛਾ ਜੀ, ਸੁਬੇਗ ਸਿੰਘ ਦੀ, ਠੀਕ ਹੈ ਜੀ।
ਆਹ ਬਾਂਹ ਵੱਢੀ ਗਈ। ਹੁਣ ਤਾਂ ਮੇਰਾ ਸੁਰਗਵਾਸ ਹੋ ਗਿਆ। ਅਸੀਂ ਗਏ ਹਾਂ ਕਰਾਂ ਵਿਆਹ 'ਚ, ਚੜਿੱਕ ਵੀ ਗਏ ਹਾਂ ਅਸੀਂ, ਤਾਏ ਦੇ ਨਾਲ ਮੈਂ ਗਿਆ।
ਗਏ ਸੀ, ਠੀਕ ਹੈ ਜੀ। ਹੂੰ ਹੂੰ ਹੂੰ।
ਤੇ ਉਹ ਆਖਣ, ਯਾਰ ਤੁਸੀਂ ਇਹ ਕਿੱਧਰ ਨੂੰ ਚੱਲੇ ਜੀ ਝੋਟਾ? ਆਂਦੇ ਅਸੀਂ ਜਾਣਾ ਚੜਿੱਕ ਨੂੰ।
ਹੂੰ। ਹੂੰ।
ਉਹ ਕਹਿੰਦੇ ਝੋਟੇ ਨੇ ਲੰਘਣ ਨਹੀਂ ਦੇਣਾ ਤੁਹਾਨੂੰ।
ਹੂੰ।
ਉਹ ਕਹਿੰਦਾ ਜਾਂ ਝੋਟਾ ਨਹੀਂ ਜਾਂ ਮੈਂ ਨਹੀਂ,
ਹੂੰ। ਮੈਂ ਨਹੀਂ, ਸਹੀ ਹੈ।
ਦੋਵੇਂ ਚੀਜ਼ਾਂ ਹੋ ਜਾਣਗੀਆਂ ਮਲਵਈਓ।
ਹੂੰ।
ਤੁਹਾਡਾ ਝੋਟਾ ਹੀ ਵੇਖ ਲੈਂਦੇ ਅੱਜ।
ਹੂੰ।
ਝੋਟਾ ਪਿਆ ਭੱਜ ਕੇ ਜਦੋਂ ਮਾਰਨ ਮਾਰਿਆ ਖੁੰਡਾ ਦੇ ਸਿਰ 'ਚ ਭਮੱਤਰੀ ਲਾਤੀ, ਐਂ ਵੜ ਕੇ ਛੱਪੜ 'ਚ ਵੜ ਗਿਆ।
ਹੂੰ। ਹੂੰ।
ਉਹ ਕਹਿੰਦੇ ਯਾਰ ਪਹਿਲੇ ਬੰਦੇ ਤੁਸੀਂ, ਇਹਨੇ ਲੰਘਣ ਨਹੀਂ ਦਿੱਤਾ ਕਿਸੇ ਬੰਦੇ ਨੂੰ।
ਹੂੰ। ਹੂੰ, ਜਿਨ੍ਹਾਂ ਨੇ ਲੰਘਣ ਦੇਣਾ। ਸਹੀ ਸਹੀ ਸਹੀ।
ਇਹੋ ਜਿਹੇ ਬੰਦੇ ਸੀ ਪੁਰਾਣੇ।
ਇਹੋ ਜਿਹੇ ਬੰਦੇ
ਅੱਜ ਜਦ ਹੁਣ ਤੇ ਗਾਂਹ ਪੀੜ੍ਹੀਆਂ ਬਦਲ ਗਈਆਂ, ਉਹਨਾਂ 'ਚੋਂ ਅਣਖ ਹੀ ਨਹੀਂ ਰਹਿ ਗਈ।
ਬਦਲ ਗਈਆਂ ਜੀ, ਅਣਖ ਹੀ ਨਹੀਂ ਹੈਗੀ। ਨਾ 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 ਨਾ।
ਉਹਨਾਂ 'ਚੋਂ ਅਣਖ ਨਹੀਂ ਰਹਿ ਗਈ ਜਿਹੜੇ ਪੁਰਾਣੇ ਬੰਦੇ ਜਿੱਥੇ ਲੱਤ ਕੱਢ ਦਿੰਦੇ ਸੀ, ਲੱਤ ਭਾਵੇਂ ਵੱਢੀ ਜਾਵੇ, ਹਾਂ ਉਹ ਹਿਲਦੇ ਨਹੀਂ।
ਜੀ, ਸਹੀ ਹੈ ਜੀ। ਹੂੰ। ਜੀ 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 ਜੀ, ਸਹੀ।
ਇੱਕ ਹੀ ਮਤਲਬ ਗੱਲ ਕਹਿੰਦੇ ਹੁੰਦੇ।
ਜੀ ਜੀ।
ਉਹ ਚੀਜ਼ਾਂ ਨੇ ਹੁਣ ਪੀੜ੍ਹੀ ਬਦਲ ਗਈ ਆ, ਜ਼ਮਾਨਾ ਬਦਲ ਗਿਆ, ਹੌਲੀ ਹੌਲੀ ਭੈਣ ਭਰਾ ਪਿੱਛੇ ਹਟਦੇ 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 ਸਾਰੇ।
ਜੀ। ਪਿੱਛੇ ਹਟਦੇ ਜਾਂਦੇ ਆ।
ਤੇ ਅਸੀਂ ਅਜੇ ਥੋੜ੍ਹੇ ਦਿਨ ਹੋਏ ਮਤਲਬ ਮੇਰਾ ਸੰਢੂ ਗੁਜ਼ਰ ਗਿਆ ਤੇ ਅਸੀਂ ਲੰਘੇ। ਮੈਂ ਕਿਹਾ ਬੱਚੇ ਨੂੰ ਦੱਸਿਆ, ਮੈਂ ਕਿਹਾ ਇੱਥੇ ਆਪਣੀ ਪੈਲੀ ਸੀ ਮਾਲੇ ਦੇ ਨਾਲ, ਮੈਂ ਕਿਹਾ ਭਲੂਰ,
ਹੂੰ, ਪਲੂਰ ਨਹੀਂ ਆਇਆ ਜਾਇਆ ਕਰੋ, ਸਾਨੂੰ ਤੁਹਾਡਾ ਵਧੀਆ ਮਿਲਿਆ ਤੁਹਾਡੇ ਨਾਲ ਮਿਲ ਕੇ, ਤੇ ਜਰੂਰ ਇੱਕ ਦੂਜੇ ਨਾਲ।
ਤੇ ਮੈਂ ਕਿਹਾ ਇੱਥੋਂ ਆਹੋ।
ਮੈਂ ਇਸੇ ਕਰਕੇ ਆਇਆ ਤੇ ਇਸੇ ਕਰਕੇ ਆ ਵੀਡੀਓ ਬਣਾ ਰਿਹਾ ਵੀ ਚਲੋ ਆਪਣਾ ਪਿਆਰ ਹੋਰ ਵਧੇ ਹਨਾ। ਜੋ ਚਲੋ ਪੁਰਾਣੇ ਆਪਾਂ ਨਹੀਂ ਆਏ ਜਾਏ, ਹੁਣ ਅਸੀਂ ਵੀ ਆਏ ਆ ਤੇ ਤੁਸੀਂ ਵੀ ਜਰੂਰ ਆਇਓ ਤੇ ਸਾਡਾ ਸਾਰਾ ਪਰਿਵਾਰ ਵੀ ਆਊਗਾ।
ਹਾਂਜੀ ਹਾਂਜੀ ਹਾਂਜੀ, ਬਦਲੋ ਬਦਲੋ ਕਿਉਂ ਹੁਣ ਅਸੀਂ ਵੀ ਆਵਾਂਗੇ, ਆਵਾਂਗੇ ਆਵਾਂਗੇ, ਬਿਲਕੁਲ ਬਿਲਕੁਲ।
ਕਿਉਂ ਆਪਾਂ ਇੱਕੋ ਚਲੋ ਖੂਨ ਦਾ ਇੱਕੋ ਸਾਰਾ ਸਿਸਟਮ ਇੱਕ ਹੀ ਹੈ ਜੀ।
ਇੱਕ ਮੁੱਢ ਤੇ ਇੱਕ ਹੀ ਆ, ਗਾਂਹ ਸਾਖਾਂ ਪਾੜ ਗਈਆਂ, ਸਾਖਾਂ ਪਾੜੀਆਂ, ਗੱਲ ਤੇ ਉਹ ਹਾਂ
ਹਾਂ, ਸ਼ਾਖਾਂ ਪਾਟ ਗਈਆਂ। ਕਿਉਂਕਿ ਆਪਾਂ ਮੈਂ ਅੱਗੇ ਗੱਲ ਕਰਦਾ ਇਹ ਵੀਡੀਓ 'ਚ ਵੀ ਆਪਾਂ ਕਿੰਨਾ ਪਰਿਵਾਰ ਸੀ, ਜੇ ਇੱਕ ਥਾਂ ਹੁੰਦਾ ਤੇ ਕਿੰਨਾ ਤਕੜਾ ਸੀ ਪਿੰਡ ਵੱਜਦਾ ਆਪਣੇ।
ਬਸ ਬਸ ਬਸ। ਬੜਾ ਤਗੜਾ ਪਰਿਵਾਰ ਸੀ।
ਹਾਂ ਜੀ।
ਬਾਪੂ ਜੀ ਦੱਸ ਦਿੰਦੇ ਸੀ ਪੈਲੀ ਏਡੀ ਤਗੜੀ Pakistan ਦੇ ਵਿੱਚ ਵੀ ਪੱਗ ਇਸ ਤਰ੍ਹਾਂ ਲੈਂਦੀ ਜਦੋਂ ਮਕਾਨਾਂ ਦੇ ਉੱਤੇ ਵੇਖਦੇ ਆ, ਐਡੇ ਐਡੇ ਉੱਚੇ ਮਕਾਨ ਪਾਏ।
ਹੂੰ। ਜੀ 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 ਜੀ।
ਜਦੋਂ ਉਜਾੜਾ ਹੀ ਪੈ ਗਿਆ, ਉਹ ਸਭ ਕੁਝ ਉੱਥੇ ਛੱਡ ਕੇ ਆਉਣਾ ਪਿਆ।
ਸਹੀ ਗੱਲ, ਜਾੜਾ ਹੀ ਪੈ ਗਿਆ। ਹੂੰ।
ਮਸਾਂ ਮਤਲਬ ਆਪਦੀ ਜਿੰਦ ਮਤਲਬ ਲੈ ਕੇ ਮਤਲਬ ਆਏ ਖਾਲੀ।
ਬਚਾਈ।
ਮਤਲਬ ਸਾਨੂੰ ਪਤਾ ਵੀ ਅਸੀਂ ਛੋਟੇ ਛੋਟੇ ਹੁੰਦੇ ਹਾਂ ਵੀ ਕਿਵੇਂ ਇੱਥੇ ਗੁਜ਼ਾਰਾ ਮਤਲਬ ਕੀਤਾ।
ਹੂੰ ਹੂੰ ਹੂੰ। ਕੀਤਾ।
ਰੋਟੀ ਨਹੀਂ ਮਿਲਦੀ ਕਣਕ ਦੀ,
ਪਰ ਇਹ ਗੱਲ ਆ, ਆਪਾਂ ਉੱਜੜ ਕੇ ਹੀ ਵਸ ਗਏ ਵਧੀਆ।
ਰੋਟੀ ਨਹੀਂ ਮਿਲਦੀ ਕਣਕ ਦੀ।
ਹੂੰ।
ਬਾਜਰਾ ਬੀਜ ਬੂਜ ਕੇ ਇਹਨਾਂ ਨੇ ਬਜ਼ੁਰਗਾਂ ਨੇ ਟਾਈਮ ਪਾਸ ਮਤਲਬ ਕੀਤਾ।
ਵੀ ਟਾਈਮ ਪਾਸ ਗੁਜ਼ਾਰਾ ਕੀਤਾ। ਹੂੰ।
ਸਾਨੂੰ ਅਸੀਂ ਛੋਟੇ ਛੋਟੇ, ਅਸੀਂ ਸ਼ਰਾਬ ਕੱਢ ਕੇ ਸਾਨੂੰ ਲਾਏ ਛਿੱਟੀਆਂ ਨਰਮਾ ਹੁੰਦਾ ਸੀ ਇੱਥੇ, ਤੇ ਉਹ ਫੂਕਾ ਮਾਰ ਮਾਰ ਕੇ।
ਹੂੰ। ਹੂੰ।
ਹੁਣ ਤੇ ਕੁੜੀ ਆ ਭੱਠੀਆਂ ਆ ਗਈਆਂ, ਗੈਸ ਆ ਗਈ, ਸਭ ਕੁਛ ਆ ਗਿਆ, ਤੇ ਹੁਣ ਤੇ ਨੌਕਰੀਆਂ ਮਿਲ ਗਈਆਂ, ਕੁੜੀ ਚਾਹ ਵਾਧੂ ਪਈ ਏ।
ਭੱਟੀਆਂ, ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ, ਸਹੀ ਗੱਲ।
ਉਹ ਟਾਈਮ ਸੀ ਜਿਹੜਾ ਗੱਲ ਉਹ ਕਰਦੇ ਵੀ ਰੋਟੀ ਨਹੀਂ ਮਿਲਦੀ ਕਣਕ ਦੀ।
ਜੀ ਜੀ ਜੀ।
ਜੇ ਕਿਤੇ ਭੈਣ ਮਾਤਾ ਨੇ ਪਕਾਉਣੀ ਰੋਟੀ ਤੇ ਚੁੱਲ੍ਹੇ ਤੇ ਚੁੱਕ ਕੇ ਭੱਜਣਾ ਚੋਰੀ, ਝਰੁੱਟ ਮਾਰ ਕੇ ਕਾਂ ਨੂੰ ਤੇ ਬਾਹਰ ਭੱਜਣਾ, ਜਾ ਕੇ ਦੰਦੀਆਂ ਨਾਲ ਖਾਣੀ।
ਹੂੰ। ਜੀ, ਹੁਣ ਤੁਹਾਡੇ ਕਿੰਨੇ ਬੱਚੇ ਆ ਜੀ? ਹੂੰ।
ਆਹ ਚੀਜ਼ਾਂ ਹੁੰਦੀਆਂ ਸੀ।
ਸਹੀ ਗੱਲ
ਉਹ ਟਾਈਮ ਬਦਲ ਗਏ ਆ ਤੇ ਟਾਈਮ ਬੜਾ ਔਖਾ ਮਤਲਬ ਲੰਘਾਇਆ ਬਜ਼ੁਰਗਾਂ ਨੇ।
ਜੀ ਜੀ ਜੀ।
ਸ਼ਾਬਾਸ਼ ਇਹਨਾਂ ਦੇ। ਉਜਾੜਾ ਸੀ ਕਿ ਇੱਕ ਨੰਗ ਦੇ ਕੱਪੜੇ ਨੰਗ ਕੱਜ ਕੇ ਆਏ, ਹੋਰ ਕੁਛ ਨਹੀਂ, ਕੁਛ ਨਹੀਂ।
ਹੂੰ। ਸਹੀ ਹੈ ਜੀ।
ਘਰਿਆਲੇ ਵੀ ਆਪਣੀ ਜ਼ਮੀਨ ਅਜੇ ਬੋਲਦੀ ਹੈ।
ਹੂੰ।
ਘਰਿਆਲੇ ਆ ਜ਼ਮੀਨ ਹੈਗੀ ਹੈ, ਉਹ ਪੰਡਤਾਂ ਦੇ ਕੋਲ ਆ।
ਜੀ ਜੀ। ਹੈਗੀ ਹੈ ਜੀ। ਜੀ ਜੀ।
ਆ ਮੈਂ ਕਿਹਾ ਚੱਲ ਜਦੋਂ ਟਾਈਮ ਆਊ ਫਿਰ ਉਹ ਜਿਹਾ ਵੇਖ ਲਾਂਗੇ ਸੌਦਾ ਪੱਤਾ।
ਨਹੀਂ ਚਲੋ ਵਧੀਆ, ਉੱਜੜ ਕੇ ਵਸ ਗਏ, ਵਧੀਆ ਚਲੋ ਬਾਬਾ ਹਨਾ, ਤੇ ਇਦਾਂ ਹੀ ਆ।
ਹਾਂਜੀ। ਆ ਲੈ ਲੈ ਚਾਹ।
ਹਾਂਜੀ ਕੋਈ ਨਹੀਂ।
ਇੱਥੇ ਆਉਂਦੀ ਬੀਬੀ ਮੇਰੀ ਮੂੰਗਫਲੀ ਤਾਂ ਹੱਥੋਂ ਖੜਦੀ ਹੁੰਦੀ, ਤੋੜਾ
ਲੈ।
ਇਹ ਤੇ ਮੂੰਗਫਲੀ ਬਹੁਤ ਹੁੰਦੀ ਸੀ ਕਹਿੰਦਾ।
ਭਰ ਜਾਣਾ।
ਲਓ ਵੀ ਘਰ ਬਹੁਤ ਬਣ ਜਾਂਦੇ ਆ। ਆਹ ਜਿਹੜੀ ਸਾਰੀ ਤੁਸੀਂ ਇਧਰੋਂ A to Z ਆ, ਇਹ ਰੰਗਾ ਸਿੰਘ ਦੀ ਔਲਾਦ ਆ ਸਾਰੀ, ਤੇ ਬਾਪੂ ਕਰਤਾਰ ਸਿੰਘ ਦੀ ਤੇ ਬਾਪੂ ਹਰਨਾਮ ਸਿੰਘ ਦੀ। ਲਓ ਜੀ ਬਾਪੂ ਹਰਨਾਮ ਸਿੰਘ ਦੇ ਸਾਰੇ ਪਰਿਵਾਰ ਨੂੰ ਮਿਲ ਲਏ ਆ, ਤੇ ਹੁਣ ਬਾਪੂ ਭਗਵਾਨ ਸਿੰਘ ਜਿਹੜੇ ਕਿ ਉਹਨਾਂ ਦਾ ਪਰਿਵਾਰ ਚੜੈਕ ਰਹਿੰਦਾ ਤੇ ਉਹਨਾਂ ਚੋਂ ਇੱਕ ਭਰਾ ਇੱਥੇ ਰਹਿੰਦਾ, ਤੇ ਮੈਂ ਕਿਹਾ ਇਹ ਵੀ ਨਾਲ ਲੱਗਦਾ ਮਿਲ ਹੀ ਚੱਲੇਗੀ। ਚੜੈਕ ਹੁਣ ਜਾਵਾਂਗੇ ਅਸੀਂ ਕੱਲ ਨੂੰ, ਤੇ ਇੱਧਰ ਹੁਣ ਚੱਲਦੇ ਆ, ਸਾਹਮਣੇ ਘਰ ਆ, ਆ ਰਿਹਾ ਢਾਣੀਆਂ ਤੇ ਘਰ ਸਾਹਮਣੇ, ਉਹ ਮਿਲਦੇ ਆ ਜਾ ਕੇ।
ਉਹ ਉਹ ਬੜਾ ਡਰ, ਉਹ ਬੜਾ ਡਰ ਵੀ।
ਹੈਂ ਡਰੀ ਜਾਣ। ਲਓ ਜੀ ਇਹ ਆ ਸਾਡੇ ਮੇਰੇ ਬਾਪੂ ਭਗਵਾਨ ਸਿੰਘ ਦੀ ਔਲਾਦ ਦੇ ਵਿੱਚੋਂ ਅੱਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਚੰਨਣ ਸਿੰਘ ਜੀ।
ਤੇ ਆਪਣੇ ਪਿਤਾ ਦਾ ਨਾਮ ਕੀ ਸੀ?
ਇੰਦਰ ਸਿੰਘ।
ਇੰਦਰ ਸਿੰਘ ਜੀ। ਤੁਹਾਡੇ ਦਾਦਾ ਜੀ ਦਾ ਨਾਮ?
ਹਾਂ, ਭਗਵਾਨ ਸਿੰਘ।
ਭਗਵਾਨ ਸਿੰਘ।
ਹਾਂਜੀ।
ਲਓ ਜੀ ਇੱਕ ਤਾਂ ਹੋ ਗਿਆ ਮੇਰਾ ਪੜਦਾਦਾ ਲਛਮਣ ਸਿੰਘ ਤੇ ਹਰਨਾਮ ਸਿੰਘ ਦੇ ਪਰਿਵਾਰ ਨੂੰ ਤੁਹਾਨੂੰ ਮਿਲਾਤਾ, ਤੇ ਹੁਣ ਆ ਗਏ ਆਪਾਂ ਭਗਵਾਨ ਸਿੰਘ ਜੀ ਦੇ ਪਰਿਵਾਰ ਦੇ ਨਾਲ। ਭਗਵਾਨ ਸਿੰਘ ਜੀ ਇਹਨਾਂ ਦੇ ਦਾ ਦਾਦਾ ਜੀ ਨਾ?
ਦਾਦਾ ਸੀ।
ਹਾਂ ਦਾਦਾ ਜੀ। ਤੇ ਅੱਗੇ ਪਿਤਾ ਜੀ ਇੰਦਰ ਸਿੰਘ।
ਹਾਂਜੀ। ਇੰਦਰ ਸਿੰਘ, ਹਾਂਜੀ।
ਤੇ ਤੁਹਾਡਾ ਕੀ ਨਾਂ?
ਮੇਰਾ ਨਾਂ ਚੰਨਣ ਸਿੰਘ ਜੀ।
ਚੰਨਣ ਸਿੰਘ। ਤੁਸੀਂ ਕਿੰਨੇ ਭਰਾ ਜੀ?
ਹਾਂਜੀ। ਅਸੀਂ ਪੰਜ ਭਾਈ ਆ ਜੀ।
ਪੰਜ ਭਾਈ ਆ।
ਹਾਂਜੀ ਹਾਂਜੀ।
ਹੋਰ ਠੀਕ ਠਾਕ ਐ, ਚੜ੍ਹਦੀ ਕਲਾ?
ਹਾਂ, ਵਧੀਆ, ਚੜ੍ਹਦੀ ਕਲਾ ਜੀ, ਬਿਲਕੁਲ।
ਲਓ ਜੀ ਅੱਜ ਮਿਲਣ ਆਏ ਆ ਤੇ ਸਾਨੂੰ ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਬੜਾ ਸਾਡਾ ਮਨ ਖੁਸ਼ ਹੋਇਆ।
ਹਾਂ, ਧੰਨਵਾਦ ਧੰਨਵਾਦ।
ਹਾਂਜੀ ਹੋਰ ਠੀਕ ਠਾਕ, ਚੜ੍ਹਦੀ ਕਲਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਚਲੋ ਜੀ। ਜੇ ਆਪਣਾ ਪਰਿਵਾਰ ਹਾਂਜੀ ਇੱਕ ਹੁੰਦਾ ਤੇ ਆਪਾਂ ਕਿੰਨਾ ਸੌ ਡੇਢ ਸੌ ਬੰਦਾ ਹੋਣਾ ਸੀ, ਤੇ ਆਪਾਂ ਚਲੋ ਇੱਕ ਦਰਖਤ ਦੇ ਹੀ ਸਾਰੇ ਵੀ ਕਹਿ ਸਕਦੇ ਹਾਂ ਵੀ ਟਾਹਣੀਆਂ, ਤੇ ਆਪਾਂ ਅਲੱਗ-ਅਲੱਗ ਜਗ੍ਹਾ ਤੇ ਬੈਠ ਗਏ, ਪਰ ਖੂਨ ਤਾਂ ਉਹੀ ਹੈ ਨਾ ਆਪਣੇ 'ਚ, ਇੱਕੋ ਹੀ ਆਪਣਾ ਉਹੀ ਪੜਦਾਦਾ ਜੀ, ਇੱਕੋ ਰੁੱਖ ਆ, ਉਹਦੀਆਂ ਅਸੀਂ ਟਾਹਣੀਆਂ ਦੂਰ ਦੂਰ ਤੱਕ ਬੈਠੀਆਂ।
ਹੂੰ। ਉਹਨਾਂ ਹੋਣਾ ਸੀ, ਸਹੀ ਗੱਲ ਹੈ। ਹਾਂ। ਹਾਂ, ਗਾਂਹ ਟਾਹਣੀਆਂ ਤਣੇ ਵੱਖਰੇ ਬਣ ਗਏ, ਅਲੱਗ ਅਲੱਗ ਜਗ੍ਹਾ ਤੇ ਖੂਨ ਖੂਨ ਹੋ ਗਏ। ਹਾਂ। ਇੱਕ ਰੁੱਖ ਬੈਠੀਆਂ ਜੀ।
ਸੋ ਜਿਹੜਾ ਬਟਵਾਰਾ ਹੋਇਆ ਸੀ ਉਹਨੇ ਸਾਨੂੰ ਅਲੱਗ-ਅਲੱਗ ਕਰਤਾ।
ਅਲੱਗ ਅਲੱਗ ਕਰਤਾ, ਹਾਂਜੀ।
ਪਰ ਅੱਜ ਮੇਰੀ ਕੋਸ਼ਿਸ਼ ਇਹ ਸੀਗੀ, ਮੈਂ ਇਸੇ ਕਰਕੇ ਆਇਆ ਸਾਰੇ ਆਪਦਿਆਂ ਨੂੰ ਮਿਲਣ। ਸੋ ਜਿੰਨੇ ਵੀ ਮੇਰੇ ਪੜਦਾਦਾ ਜੀ ਦੇ ਭਰਾ ਸੀਗੇ ਉਹਨਾਂ ਦੀ ਫੈਮਿਲੀ ਨੂੰ ਮਿਲਿਆ ਤੇ ਅੱਜ ਪੂਰੀ ਸਾਨੂੰ ਖੁਸ਼ੀ ਹੋਈ ਆ।
ਹੂੰ।
ਅਸੀਂ ਦੋ ਪੋਤਰੇ ਅੱਜ ਅਜੈਬ ਸਿੰਘ ਜੀ ਦੇ ਮਿਲਣ ਆਏ ਆ। ਸੋ ਸਾਰਿਆਂ ਨੇ ਬੜਾ ਤੁਸੀਂ ਪਿਆਰ ਦਿੱਤਾ, ਬਹੁਤ ਧੰਨਵਾਦ ਆ ਤੁਹਾਡਾ। ਬਾਕੀ ਆ ਘਰ ਬਾਰ ਇੱਥੇ ਬੈਠੇ ਆ ਸੋਹਣਾ ਤੇ ਖੁਸ਼ੀ ਮਿਲੀ ਸਾਨੂੰ। ਤੇ ਟਾਈਮ ਵੇਖ ਲਓ ਸਾਢੇ ਤਿੰਨ ਹੋ ਗਏ ਸਾਨੂੰ ਬੈਠਿਆਂ ਨੂੰ, ਤੇ ਹੁਣ ਅਸੀਂ ਵਾਪਸੀ ਲੈਣੀ ਆ। ਤੇ ਬਾਕੀ ਹੁਣ ਕਹਿੰਦੇ ਵੀ ਰੋਟੀ ਪਾਣੀ ਛਕ ਕੇ ਜ਼ਰੂਰ ਜਾਇਆ ਜੋ। ਬੜਾ ਸਾਰਿਆਂ ਨੇ ਪਿਆਰ ਦਿੱਤਾ ਜੀ ਸਾਨੂੰ, ਤੇ ਬਹੁਤ ਧੰਨਵਾਦ, ਬੜੀ ਖੁਸ਼ੀ ਹੋਈ।
ਹਾਂ, ਠੀਕ। ਹਾਂ, ਇੱਕ ਇੱਕ ਹੀ ਸੀ ਆਪਾਂ, ਚਲੋ ਸ਼ੁਰੂ ਦਾ ਆਪਣਾ ਕੋਈ ਵੱਖ ਅਲੱਗ ਥੋੜ੍ਹਾ ਸੀ ਪ੍ਰੋਗਰਾਮ।
ਹਾਂਜੀ ਅਲੱਗ ਥੋੜ੍ਹੀ ਸੀ, ਇੱਕ ਹੀ ਸੀਗੇ।
ਹਾਂ, ਖੂਨ ਤਾਂ ਇੱਕ ਸੀ ਨਾ, ਆਪਣਾ ਮੁੱਢ ਇੱਕ ਸੀਗਾ।
ਜੀ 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 ਜੀ।
ਹਾਂ, ਤਾਂ ਅੱਗੇ ਦਰਖਤ ਵੱਡਾ ਹੋ ਗਿਆ, ਦਰਖਤ ਵੱਡਾ ਹੋ ਗਿਆ, ਚੌੜਾ ਹੋ ਗਿਆ, ਦੂਰ ਦੂਰ ਹੋ ਗਏ, ਚਲੇ ਗਏ।
ਹਾਂਜੀ ਹਾਂਜੀ ਹਾਂਜੀ। ਤੇ ਹੁਣ ਤੁਸੀਂ ਜ਼ਰੂਰ ਆਇਆ ਕਰੋ, ਅਸੀਂ ਤੁਹਾਡੇ ਕੋਲੇ ਆਏ ਹਾਂ, ਤੁਸੀਂ ਵੀ ਆਉਂਦੇ ਜਾਂਦੇ ਰਹਿਣਾ।
ਹਾਂ, ਨਹੀਂ, ਮੈਂ ਤੁਹਾਨੂੰ ਦੱਸਿਆ ਵੀ ਅਸੀਂ ਨਾ ਬਜ਼ੁਰਗਾਂ ਦੇ ਨਾਲ, ਮੈਂ ਤੁਹਾਡੇ ਪਿੰਡ ਆਪਣਾ ਗਿਆ ਮਾਲੇ ਭਲੂਰ, ਪਹਿਲਾਂ ਇੱਕ ਦੋ ਗੇੜੇ ਲਾਏ ਮੈਂ ਨਾਲ ਜਾਂਦਾ ਸੀ ਨਾਲ।
ਠੀਕ ਹੈ ਜੀ।
ਬਜ਼ੁਰਗ ਜਦੋਂ ਥੋੜ੍ਹਾ ਮੇਰੇ ਨਾਲ ਜ਼ਿਆਦਾ ਵੱਧ ਪਿਆਰ ਰੱਖਦੇ ਹੁੰਦੇ ਸੀ।
ਜੀ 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 ਜੀ।
ਫਿਰ ਮੈਨੂੰ ਉਹਨਾਂ ਨੇ ਮੈਟ੍ਰਿਕ ਤੱਕ ਪੜ੍ਹਾਇਆ, ਫਿਰ ਅਸੀਂ ਫੌਜ 'ਚ ਮੈਨੂੰ ਭਰਤੀ ਕਰਾਤਾ, ਕਹਿੰਦਾ ਵੀ ਤੂੰ ਫੌਜ 'ਚ ਭਰਤੀ ਹੋ। ਹਾਲਾਤ ਵਿਗੜਦੇ ਜਾ ਰਹੇ ਸੀ ਜਦੋਂ, ਤੇ ਛੋਟੇ ਭਾਈ ਨੂੰ ਵੀ ਉਹਨਾਂ ਨੇ ਮਾਰਕੀਟ ਕਮੇਟੀ 'ਚ ਲਵਾਇਆ।
ਅੱਛਾ ਠੀਕ ਹੈ ਜੀ।
ਉਹਨਾਂ ਦੀ ਤੋਤਾ ਸਿੰਘ ਨਾਲ ਕਾਫੀ ਉਹਨਾਂ ਦੀ ਬਣਦੀ ਸੀਗੀ, ਚੇਅਰਮੈਨ ਸੀ ਤੋਤਾ ਸਿੰਘ, ਤੇ ਉਹਨਾਂ ਨੂੰ ਫਿਰ ਮਾਰਕੀਟ ਕੋ ਲਵਾਤਾ, ਮੈਨੂੰ ਫਿਰ ਫੌਜ 'ਚ ਭਰਤੀ ਕਰਾਤਾ।
ਠੀਕ ਹੈ ਜੀ। ਠੀਕ ਆ। ਠੀਕ ਹੈ, ਤੁਸੀਂ ਹੁਣ ਫੌਜ ਚੋਂ ਰਿਟਾਇਰ ਹੋਏ ਹੋ?
ਹਾਂ, ਮੈਂ ਫੌਜ 'ਚ ਵੀਹ ਸਾਲ ਨੌਕਰੀ ਕਰਕੇ ਆਇਆ, ਪੈਨਸ਼ਨ ਪੈਨਸ਼ਨ ਲੈ ਗਿਆ ਮੈਂ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਹਾਂ, ਬੱਚੇ ਦੋ ਆ ਜੀ।
ਤੇ ਬੱਚੇ ਆਪਣੇ ਦੋ?
ਇੱਕ ਮੇਰਾ ਬੇਟਾ ਉਹਦਾ ਨਿਊਜ਼ੀਲੈਂਡ 'ਚ ਪੀ ਆਰ, ਵਿਆਹ, ਨੂੰਹ ਵੀ, ਨੂੰਹ ਤਾਂ ਆਈ ਹੁਣ ਤੇ ਬੇਟੇ ਨੇ ਵੀ ਆਉਣਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜੀ ਬੇਟੀ ਆ ਮੇਰੀ, ਉਹ ਜੀਰੇ ਸ਼ਹਿਰ 'ਚ ਮੈਂ ਵਿਆਹੀ ਆ।
ਠੀਕ ਹੈ ਜੀ, ਠੀਕ ਹੈ।
ਬਹੁਤ ਸੌਖਾ ਪਰਿਵਾਰ ਆ, ਵਧੀਆ ਸ਼ਹਿਰੀ ਜਾਇਦਾਦ ਆ ਉਹਨਾਂ ਦੀ।
ਚਲੋ ਵਧੀਆ ਜੀ। ਜੀ ਜੀ।
ਹਾਂਜੀ, ਤੇ ਛੋਟਾ ਬੇਟਾ ਸੀ, ਉਹਨਾਂ ਦੇ ਵੀ ਇੱਕ ਬੇਟਾ ਤੇ ਇੱਕ ਬੇਟੀ ਆ।
ਠੀਕ ਆ।
ਬੇਟੀ ਪਹਿਲਾਂ ਵਿਆਹੀ ਸੀ, ਬੇਟੀ ਦੀ ਹੁਣ ਮੈਰਿਜ ਰੱਖੀ ਆ, ਬਸ ਜਨ ਜਨਵਰੀ 'ਚ ਕਰਾਂਗੇ।
ਠੀਕ ਹੈ, ਠੀਕ ਹੈ। ਜਨਵਰੀ, ਠੀਕ ਹੈ ਜੀ।
ਹਾਂਜੀ ਹਾਂਜੀ।
ਨਹੀਂ ਨਹੀਂ, ਵਧੀਆ ਲੱਗਾ, ਚਲੋ ਵਧੀਆ ਸਾਰਾ ਪਰਿਵਾਰ।
ਹਾਂ, ਬਹੁਤ ਵਧੀਆ ਸੁੱਖ ਲੈ ਰਹੇ ਆ, ਵਧੀਆ ਜੀ।
ਹਾਂਜੀ।
ਜ਼ਮੀਨ ਬਣਾ ਲਈ ਕਾਫੀ ਹੁਣ, ਹਾਂ, ਗੁਜ਼ਾਰੇ ਜੋਗੀ ਜ਼ਮੀਨ ਬਣ ਗਈ ਹੁਣ।
ਚਲੋ ਚਲੋ ਵਧੀਆ ਜੀ। ਹਾਂਜੀ ਹਾਂਜੀ।
ਹਾਂਜੀ ਹਾਂ,
ਚਲੋ ਵਧੀਆ, ਜੇ ਕੋਈ ਸਾਰੇ ਚਲੋ ਆਪਦਾ ਵੀਰ ਭੈਣ ਭਰਾ ਹਨਾ ਤਰੱਕੀ ਕਰੇ, ਖੁਸ਼ੀ ਮਿਲਦੀ ਹੈ, ਵਧੀਆ ਆ ਕੇ ਲੱਗਾ ਸਾਨੂੰ।
ਖੁਸ਼ੀ ਮਿਲਦੀ ਹਾਂ, ਬੜਾ ਸਹੀ ਗੱਲ ਆ ਜੀ।
ਹਾਂਜੀ ਹਾਂਜੀ।
ਆਏ ਆ ਤਾਂ ਸਾਨੂੰ ਵੀ ਲੱਗਾ ਯਾਰ ਹਾਂ ਆਪਦੇ ਹੀ ਆ ਗਏ ਕੋਈ।
ਆਪਦੇ ਆ ਗਏ, ਸਹੀ ਗੱਲ ਆ।
ਤੁਸੀਂ ਸਾਡੇ ਕੋਲ ਦੀ ਜਦੋਂ ਲੰਘੇ ਤੇ ਮੈਂ ਵੇਖਿਆ, ਮੈਂ ਕਿਹਾ ਭਾਜੀ ਕੱਲ੍ਹ ਵੀ ਮੈਂ ਵੇਖਿਆ ਇਹਨਾਂ ਨੂੰ, ਤੇ ਅੱਜ ਜਦੋਂ ਤੁਸੀਂ ਕੋਲ ਦੀ ਆ ਲੰਘ ਗਏ ਤੇ ਫਿਰ ਮੈਂ ਮਗਰੋਂ ਫਿਰ ਵੀ ਮੁੜ ਕੇ ਫਿਰ ਵੇਖਿਆ, ਜਨਾਨੀਆਂ ਬਾਹਰ ਖੜੀਆਂ ਸੀ।
ਹੂੰ ਹੂੰ। ਹਾਂਜੀ ਹਾਂਜੀ ਹਾਂਜੀ।
ਤੇ ਮੈਂ ਕਿਹਾ ਬੰਦੇ ਜਿਵੇਂ ਵੀ ਥੋੜ੍ਹੇ ਰਿਸ਼ਤੇਦਾਰ ਵੀ ਅੱਗੇ ਨਹੀਂ ਇਹਨਾਂ ਦੇ ਵੇਖੇ ਇਸ ਤਰ੍ਹਾਂ ਦੀ, ਅੱਗੇ ਤਾਂ ਆਏ ਬਹੁਤ ਘੱਟ ਵੇਖੇ ਆ।
ਹਾਂ ਹਾਂ ਹਾਂ। ਠੀਕ ਹੈ ਜੀ।
ਮੈਂ ਕਿਹਾ ਹੋ ਸਕਦਾ ਕਿਸੇ ਹੋਰ ਕੰਮ ਕਾਰ ਆਏ ਹੋਣ।
ਹਾਂ, ਕੰਮ ਕਰ ਆਏ ਹੁਣ, ਸਹੀ ਹੈ ਜੀ।
ਹਾਂ, ਚਲੋ ਹੁਣ ਵੇਖ ਮਨ ਖੁਸ਼ ਹੋ ਗਿਆ ਯਾਰ ਵੇਖ ਕੇ।
ਹਾਂਜੀ ਹਾਂਜੀ। ਨਹੀਂ ਨਹੀਂ, ਸਾਡਾ ਹੀ ਮਨ ਖੁਸ਼ ਹੋ ਗਿਆ।
ਹਾਂ ਹਾਂ, ਹੋਰ।
ਸੋ ਵਧੀਆ, ਧੰਨਵਾਦ। ਲਓ ਵੀ ਮਿੱਤਰੋ, ਅਸੀਂ ਪਾਤੇ ਹੁਣ ਘਰਾਂ ਨੂੰ ਚੱਲੇ, ਟਾਈਮ ਚਾਰ ਵੱਜ ਗਏ ਆ। ਜੇ ਆਪਾਂ ਸਾਰੇ ਘਰ ਪਰਿਵਾਰ ਨੂੰ ਮਿਲਣਾ ਹੁੰਦਾ ਤਾਂ ਬਹੁਤ ਬਣ ਜਾਣਾ ਸੀ ਹਨਾ, ਦਸ ਗਿਆਰਾਂ ਵੱਜ ਜਾਣੇ ਸੀ ਬਾਈ।
ਫੇਰ ਤੇ ਦਸ ਵੱਜ ਜਾਣੇ ਰਾਤ ਦੇ। ਦਸ ਗਿਆਰਾਂ
ਹਜੇ ਇੱਕ ਇੱਕ ਦੋਵਾਂ ਦੋਵਾਂ, ਜਾਣੀ ਬਾਪੂ ਦੇ ਇੱਕ ਇੱਕ ਦੋਵਾਂ ਦੋਵਾਂ ਨੂੰ ਮਿਲੇ ਆ ਅਸੀਂ, ਸਾਰਿਆਂ ਨੂੰ ਨਹੀਂ ਮਿਲੇਗੇ।
ਕਈ ਘਰ ਛੱਡੇ। ਹਾਂ ਹਾਂ
ਤੇ ਬਾਕੀ ਮਨ ਖੁਸ਼ ਹੋ ਗਿਆ ਸਾਰੇ ਵੇਖ ਕੇ, ਸਾਰਾ ਪਤਾ ਲੱਗ ਗਿਆ ਕਿ ਨਹੀਂ।
ਹਾਂ
ਤੇ ਉਹ ਸਾਹਮਣੇ ਢਾਣੀਆਂ ਤੇ ਬੈਠੇ ਸਾਡਾ ਸਾਰਾ। ਉਹ ਸਾਹਮਣੇ ਜਿਹੜੀ ਤੁਸੀਂ ਕੋਠੀ ਵੇਖਦੇ ਆ, ਇਹ ਸਾਡੇ ਝੜੈਕ ਵਾਲਿਆਂ ਚੋਂ ਇੱਕ ਪਰਿਵਾਰ ਇੱਥੇ ਰਹਿੰਦਾ ਆ। ਸਾਹਮਣੇ ਢਾਣੀ ਆ ਤੇ ਆ ਖੇਤ ਆ ਸਾਰੇ, ਕਿਉਂਕਿ ਘਰੇ ਕਈ ਵਾਰੀ ਫੈਮਿਲੀ ਉਹੋ ਜੀ, ਤੁਹਾਨੂੰ ਮੇਨ ਮੇਨ ਵੀਡੀਓ ਦਿਖਾਤੀ ਆ, ਬਾਕੀ ਕਈ ਵਾਰੀ ਕੋਈ ਪ੍ਰਾਈਵੇਸੀ ਹੁੰਦੀ ਆ ਹਨਾ। ਬਾਕੀ ਜਿੰਨਾ ਆਪਾਂ ਨੂੰ ਲੋੜ ਸੀ ਆਪਾਂ ਬਣਾ ਲਈ, ਪਰ ਮਨ ਸਾਡਾ ਖੁਸ਼ ਹੋ ਗਿਆ। ਤੇ ਬਾਕੀ ਪੰਮਿਆ ਖੁਸ਼ ਆ ਪੂਰਾ?
ਹਾਂ
ਜੇ ਮੈਂ ਨਾ ਹੁੰਦਾ ਤੈਨੂੰ ਕਿਹਨੇ ਦਿਖਾਉਣਾ ਸੀ ਹੈ?
ਹਾਂ।
ਲਓ ਵੀ ਮਿੱਤਰੋ, ਪਿੰਡ ਨੂੰ ਚਾਲੇ ਪਾਤੇ ਅਸੀਂ ਤੇ ਬਾਕੀ ਸਾਰੀ ਫੈਮਿਲੀ ਵਧੀਆ, ਨਜ਼ਾਰਾ ਆ ਗਿਆ। ਪੰਮਾ ਕਹਿੰਦਾ ਵੀ ਹੁਣ ਰਾਜ ਮੈਨੂੰ ਭੂਤਾਂ ਵਾਲਾ ਖੂਹ ਵਿਖਾ। ਇਹਨੂੰ ਮੈਂ ਜਾਂਦਿਆਂ ਦੱਸਿਆ ਸੀ, ਮੈਂ ਕਿਹਾ ਇੱਥੇ ਭਗਤੇ ਭੂਤਾਂ ਵਾਲਾ ਖੂਹ ਆ, ਵੇਖਣਾ ਹੁਣ ਚੱਲ।
ਅੱਜ ਹਾਂ
ਇਹ ਬਾਈ ਪਹਿਲੀ ਵਾਰੀ ਆਇਆ ਤੇ ਇੱਧਰ ਮੈਂ ਤਾਂ ਵੈਸੇ ਲੰਘਦਾ ਰਹਿਣਾ ਇੱਧਰ ਜਲਾਲ ਵਾਲੀ ਸੜਕ ਇਹ, ਸੋ ਕਹਿ ਸਕਦੇ ਆ ਵੀ ਘੈਂਟ ਲੱਗਾ ਸਾਨੂੰ ਤਾਂ ਸਾਰਾ ਸਿਸਟਮ। ਤੇ ਸਾਰੇ ਪਰਿਵਾਰ ਨੂੰ ਜੇ ਚੜੈਕ ਵਾਲੇ ਵਿੱਚ ਭਾਵੇਂ ਸਾਰਿਆਂ ਨੂੰ ਮਿਲਣਾ ਹੋਵੇ ਬੜਾ ਸਮਾਂ ਲੱਗ ਜੇ। ਤਾਂ ਚਾਹ ਪੀ ਪੀ ਹੰਬੇ ਪਏ ਆ ਤੇ ਹੁਣ ਇਧਰੋਂ ਚੌਲ ਚੂਲ ਖਾਦੇ ਆ ਤੇ ਕੰਮ ਆ ਪੂਰਾ ਟਾਈਟ, ਤੇ ਹੁਣ ਚੱਲਦੇ ਆ। ਸੋ ਹਾਂ, ਠੰਡੇ ਠੰਡੇ ਸਾਰਾ ਕੁਝ ਪੀਤਾ ਵਧੀਆ ਯਾਰ।
ਠੰਡਾ ਪੀਤਾ।
ਬਦਾਮ ਬਦੂਮ ਖਾਦੇ ਆ। ਸਾਡੇ ਸਰੀਕੇ 'ਚ ਅਸੀਂ ਆਏ ਆ ਬਾਈ ਜੀ। ਜੇ ਅਸੀਂ ਤੁਹਾਨੂੰ ਸਰੀਕਾ ਆਪਦਾ ਵਿਖਾਉਣ ਲੱਗ ਪਏ ਨਾ, ਬਹੁਤ ਜ਼ਿਆਦਾ ਵੱਡਾ, ਬਹੁਤ ਜ਼ਿਆਦਾ ਵੱਡਾ, ਕਿਉਂਕਿ ਜਿਹੜਾ ਸਾਡਾ ਦਾਦਾ ਸੀ ਉਹ ਇਕੱਲਾ ਹੀ ਸੀਗਾ, ਤੇ ਜਿਹੜੇ ਇਹਨਾਂ ਦੇ ਦਾਦੇ ਦੇ ਪਿਓ ਪੁੱਤ ਸੀ ਆ, ਜਿਹੜੇ ਪੜਦਾਦਿਆਂ ਦੇ ਕਹਿ ਸਕਦੇ ਆ, ਉਹ ਤਿੰਨ ਤਿੰਨ ਚਾਰ ਚਾਰ ਸੀ।
ਅਸੀਂ ਦਸ ਘਰ ਛੱਡਦੇ।
ਸਾਡਾ ਪੜਦਾਦੇ ਦਾ ਲਛਮਣ ਸਿੰਘ ਦਾ ਇਕੱਲਾ ਹੀ ਸੀ ਪੁੱਤਰ ਅਜੈਬ ਸਿੰਘ। ਲੈ ਵੀ ਪੰਮਣਾ, ਵੇਖ ਲੈ ਖੂਹ ਭੂਤਾਂ ਵਾਲਾ, ਠੀਕ ਆ? ਉਹ ਕਰਾ ਦਈਏ ਦਰਸ਼ਨ ਤੈਨੂੰ, ਸਾਨੂੰ ਵੀ ਪੁੰਨ ਮਿਲੇ ਕੋਈ। ਵਾਹਿਗੁਰੂ। ਇਹ ਆ ਭੂਤਾਂ ਵਾਲਾ ਖੂਹ ਭਗਤਾ ਭਾਈ ਦਾ। ਠੀਕ ਹੋ ਗਿਆ,
ਹੂੰ, ਬੜਾ ਵਧੀਆ।
ਬੜਾ ਵਧੀਆ। ਆ ਜਾ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ ਦੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਪਾਤਸ਼ਾਹ, ਇੱਧਰ ਆ ਉੱਤੋਂ ਦੀ। ਵਾਹਿਗੁਰੂ ਧੰਨ ਗੁਰੂ ਪਾਤਸ਼ਾਹ ਸੱਚੇ ਪਾਤਸ਼ਾਹ। ਰਾਤੇ ਰਾਤ ਬਣਾਤਾ ਸੀ, ਵੇਖ ਲਾ ਖੂਹ ਰਾਤੇ ਰਾਤ। ਵਾਹਿਗੁਰੂ। ਲਾਹੌਰ ਤੋਂ ਇੱਟ ਆਈ ਸੀ, ਆ ਸਾਰਾ ਇਤਿਹਾਸ ਲਿਖਿਆ। ਲਾਹੌਰੀ ਇੱਟ ਦਾ ਬਣਿਆ ਸਾਰ। ਹੌਲੀ ਤਿਲਕਣ ਜਾਈ, ਬਣਿਆ ਨਾ ਸੋਹਣਾ। ਇੱਧਰ ਨਾਲ ਹੀ ਗੁਰਦੁਆਰਾ ਬਣਿਆ, ਇੱਧਰ ਨਾਲ ਹੀ ਗੁਰਦੁਆਰਾ ਹੀ ਹਾਂ ਗੁਰੂ ਘਰ। ਕਿਵੇਂ ਚੱਲੀਏ ਪਿੰਡ ਨੂੰ? ਹੋ ਗਏ ਦਰਸ਼ਨ?
ਹਾਂ।
ਚੱਲ ਵੇ, ਸ਼ਾਮ ਹੋ ਚੱਲੀ, ਸ਼ਾਮ ਤੋਂ ਪਹਿਲਾਂ ਪਹਿਲਾਂ ਨਿਕਲ ਜਾਈਏ।
ਹਾਂ, ਗੁਰਦੁਆਰਾ ਬੜਾ ਵਧੀਆ, ਬੜਾ ਵਧੀਆ ਗੁਰਦੁਆਰਾ।
ਹੈਂ ਹੂੰ ਇਹ ਆ ਭੂਤਾਂ ਵਾਲਾ ਖੂਹ।